ਔਟਿਜ਼ਮ ਕੋਈ ਵੀ ਬਿਮਾਰੀ ਨਹੀਂ ਹੈ, ਇੱਕ ਕੰਡੀਸ਼ਨ ਹੁੰਦੀ ਹੈ, ਸੋ ਜਿਹੜੀ ਕਿ ਬੱਚੇ ਦੇ ਨਾਲ ਬਾਈ ਬਰਥ ਹੁੰਦੀ ਹੈ। ਪਰ ਬਹੁਤ ਸਾਰੇ ਪੇਰੈਂਟਸ ਦਾ ਮੰਨਣਾ ਇਹ ਹੈ ਕਿ ਇਹ ਮੇਰਾ ਬੱਚਾ ਪਹਿਲਾਂ ਠੀਕ ਸੀ, ਬਾਅਦ ਵਿੱਚ ਹੋ ਗਈ। ਬੱਚੇ ਕੋਲ ਜਾਂ ਤੇ ਸ਼ਬਦ ਨਹੀਂ ਹੈ, ਹੈ ਵੀ ਤੇ ਉਹ ਕਮਿਊਨੀਕੇਟ ਨਹੀਂ ਕਰ ਪਾਉਂਦਾ ਆਪਣਾ। ਇਹ ਪਹਿਲਾ ਰੈੱਡ ਫਲੈਗ ਫॉर ਔਟਿਜ਼ਮ ਹੈ, ਯਾਨੀ ਕਿ ਬੱਚੇ ਕੋਲ ਸ਼ਬਦ ਨਹੀਂ ਹੈ ਜਾਂ ਸ਼ਬਦ ਹੈ ਤੇ ਉਹ ਕਮਿਊਨੀਕੇਟ ਨਹੀਂ ਕਰ ਪਾ ਰਿਹਾ। ਜ਼ਿਆਦਾ ਬੱਚਿਆਂ ਦੇ ਨਾਲ ਘੁਲਣਾ ਮਿਲਣਾ ਨਹੀਂ, ਆਪਣੇ ਨਾਮ ਨੂੰ ਪੁਕਾਰਨ ਤੇ ਰਿਸਪੌਂਡ ਨਹੀਂ ਕਰਨਾ, ਆਈ ਕੰਟੈਕਟ ਨਹੀਂ ਬਣਾਉਣਾ, ਸੋ ਜ਼ਿਆਦਾ ਅਗਰੈਸਿਵ ਰਹਿਣਾ, ਜ਼ਿਆਦਾ ਜ਼ਿੱਦੀ ਰਹਿਣਾ, ਹਾਈਪਰ ਐਕਟਿਵ ਹੋ ਜਾਣਾ, ਸੋ ਇਸ ਤਰੀਕੇ ਦੇ।
ਜਦੋਂ ਤੁਹਾਨੂੰ ਕਹਿੰਦੇ ਸੀਗੇ, ਤੁਸੀਂ ਇਸ ਚੀਜ਼ ਬਾਰੇ ਜਾਣੂ ਸੀਗੇ ਪਹਿਲਾਂ ਕਿ ਜਾਂ ਫਿਰ ਬਾਕੀ ਪੇਰੈਂਟਸ ਵਾਂਗੂ ਤੁਸੀਂ ਵੀ Ignore ਕਰਦੇ ਸੀਗੇ?
ਭਾਜੀ, ਬਸ ਇਹੀ ਕਹਿਣਾ ਚਾਹੁੰਦਾ ਕਿ ਇਹ ਉਹਨਾਂ ਦਾ ਕਸੂਰ ਨਹੀਂ ਹੈ। ਜਿਹੜਾ ਅੱਜ ਤੁਹਾਨੂੰ ਸਮਝਾ ਰਿਹਾ ਨਾ, ਇਹ ਵੀ ਇਦਾਂ ਦਾ ਹੀ ਸੀਗਾ। ਛੇ ਮਹੀਨੇ ਮੇਰੀ ਵਾਈਫ ਮੈਨੂੰ ਕਨਵਿੰਸ ਕਰਦੀ ਰਹਿ ਗਈ ਔਰ ਮੈਂ ਉਹਨੂੰ ਕਹਿੰਦਾ ਸੀ, ਨਹੀਂ ਨਹੀਂ, ਪ੍ਰੋਬਲਮ ਮੇਰੇ ਨਿਆਣੇ 'ਚ ਨਹੀਂ ਹੈ, ਤੇਰੇ 'ਚ ਹੈ, ਠੀਕ ਹੈ। ਬਟ ਉਹ ਜਦੋਂ ਫਿਰ ਉਹਨੇ ਵੇਟ, ਮਤਲਬ ਉਹਦੇ ਪੇਸ਼ੈਂਸ ਖਤਮ ਹੋ ਗਏ, ਉਹਨੇ ਕਿਹਾ, ਭਾਈ ਤੂੰ ਚੱਲਣਾ ਚੱਲ, ਨਹੀਂ ਚੱਲਣਾ ਮੈਂ ਤੇ ਡਾਕਟਰ ਕੋਲ ਜਾ ਰਹੀ ਹਾਂ। ਜਦੋਂ ਡਾਕਟਰ ਨੇ ਸਮਝਾਇਆ, ਉਦੋਂ ਜਾ ਕੇ ਸਮਝ ਆਈ।
ਪਰ ਮੈਂ ਸਭ ਤੋਂ ਵੱਡੀ ਐਗਜ਼ਾਮਪਲ ਤਾਂ ਤੁਹਾਡੇ ਬੇਟੇ ਦੀ ਹੀ ਦਊਂਗਾ ਕਿ ਅੱਜ ਉਹ ਸਾਈਕਲਿੰਗ ਕਰਦਾ ਬਹੁਤ ਵਧੀਆ, ਅੱਜ ਉਹ ਸਵਿਮਰ ਹੈ ਬਹੁਤ ਵਧੀਆ, ਅੱਜ ਉਹ ਗਰਾਊਂਡ ਦੇ ਵਿੱਚ ਬਹੁਤ ਵਧੀਆ ਖੇਡਦਾ। ਉਹ ਫਿਰ ਇਹੀ ਐਜੂਕੇਸ਼ਨ ਦੇ ਨਾਲ ਠੀਕ ਹੋਏ ਨੇ ਕਿ ਜਾਂ ਉਹਨਾਂ ਨੂੰ ਕੋਈ ਵੱਖਰੀ ਸਪੈਸ਼ਲ ਕੋਈ ਕੋਈ ਟਰੀਟਮੈਂਟ ਮਿਲਿਆ?
ਨਹੀਂ ਭਾਜੀ, ਉਹਨੂੰ ਜੋ ਵੱਖਰਾ ਮਿਲਿਆ ਨਾ, ਮੈਂ ਸਾਰਿਆਂ ਨੂੰ ਕਹਾਂਗਾ ਉਹ ਵੱਖਰੀਆਂ ਜ਼ਰੂਰ ਲੈਣਾ ਭਾਜੀ। ਉਹਨੂੰ ਵੱਖਰੀਆਂ ਮਿਲੀਆਂ ਇੱਥੇ ਦੇ ਆਉਣ ਵਾਲੇ ਹਰ ਮਾਂ-ਬਾਪ ਦੀ ਦੁਆ। ਜਿਹੜਾ ਮਾਂ-ਬਾਪ ਇੱਥੇ ਆ ਰਿਹਾ ਨਾ, ਜਦੋਂ ਉਹਨਾਂ ਦੇ ਬੱਚਿਆਂ ਦੇ ਨਾਲ ਸਹੀ ਤਰੀਕੇ ਦੇ ਨਾਲ ਕੰਮ ਹੋ ਰਿਹਾ ਨਾ ਭਾਜੀ, ਉਹ ਦੋ ਦੋ ਹੱਥੀਂ ਮੈਨੂੰ ਦੁਆਵਾਂ ਦਿੰਦੇ ਨੇ। ਸੋ ਉਹ ਦੁਆਵਾਂ ਨੇ ਮੇਰੇ ਬੱਚੇ ਨੂੰ ਬਹੁਤ ਰਿਜ਼ਲਟ ਦਿੱਤੇ। ਔਟਿਜ਼ਮ ਦੇ ਵਿੱਚ ਕਹਿੰਦੇ ਨੇ, if you met a one person in autism, so you met a only one type of autism. So autism ਇੰਨੇ ਤਰ੍ਹਾਂ ਦਾ ਹੈ ਕਿ ਉਹਨੂੰ ਪੂਰਾ ਡਿਸਕ੍ਰਾਈਬ ਨਹੀਂ ਕੀਤਾ ਜਾਂਦਾ, ਹਰ ਬੱਚਾ ਆਪਣੇ ਆਪ 'ਚ ਅਲੱਗ ਹੈ। ਸੋ ਅਗਰ ਇਹ ਮੈਨੂੰ ਪਤਾ ਹੋਵੇ ਕਿ ਮੈਂ ਕਿੰਨੇ ਟਾਈਮ 'ਚ ਠੀਕ ਹੋ ਜਾਏ ਭਾਜੀ, ਮੈਂ ਤਾਂ ਫਿਰ ਇਹਦੇ ਸਿਲੇਬਸ ਬਣਾ ਬਣਾ ਵੰਡ ਦੇਵਾਂ, ਫਿਰ ਤਾਂ ਕਿਸੇ ਨੂੰ ਇੱਥੇ ਬੁਲਾਵਾਂ ਹੀ ਨਾ। ਤੁਹਾਡੇ ਤੋਂ ਇੱਕ ਰਿਕੁਐਸਟ ਕਰਨਾ ਚਾਹਾਂਗਾ, ਕਿਉਂਕਿ ਤੁਸੀਂ ਤੁਹਾਡੇ ਚੈਨਲ ਨੂੰ ਤੁਹਾਨੂੰ ਬਹੁਤ ਲੋਕ ਪਿਆਰ ਕਰਦੇ ਨੇ, ਬਹੁਤ ਲੋਕ ਦੇਖਦੇ ਨੇ। ਮੈਂ ਇੱਥੇ ਲੋਕਾਂ ਦੀ ਸੋਚ ਬਦਲਣਾ ਚਾਹੁੰਦਾ। ਲੋਕ ਇਹਨਾਂ ਨੂੰ ਨਾ ਇਦਾਂ ਦੇ ਬੱਚੇ, ਇਹਨਾਂ ਨੂੰ ਕਮਜ਼ੋਰ, ਇਹਨਾਂ ਨੂੰ ਮੈਂਟਲੀ ਰਿਟਾਰਡਡ ਸਮਝਦੇ। ਮੈਂ ਉਹਨਾਂ ਨੂੰ ਇਹ ਸਮਝਾਉਣਾ ਚਾਹੁੰਦਾ ਕਿ ਤੁਸੀਂ ਇਹ ਜ਼ਰੂਰ ਦੇਖਦੇ ਹੋ ਕਿ ਪਿੱਛੇ ਨੇ, ਤੁਸੀਂ ਇਹ ਕਿਉਂ ਨਹੀਂ ਦੇਖਦੇ ਕਿ ਉਹਨਾਂ ਨੂੰ ਪਰਫੈਕਟ ਚਾਈਲਡ ਵੀ ਕਿਹਾ ਜਾਂਦਾ ਹੈ, ਉਹਨਾਂ ਨੂੰ ਸਪੈਸ਼ਲ ਚਾਈਲਡ ਵੀ ਕਿਹਾ ਜਾਂਦਾ ਹੈ? ਅਸੀਂ ਉਹਨਾਂ ਦੀ ਸਪੈਸ਼ਲਟੀ ਨਹੀਂ ਦੇਖ ਰਹੇ, ਅਸੀਂ ਕਮਜ਼ੋਰੀ ਦੇਖ ਰਹੇ ਹਾਂ। ਕਿ ਤੁਸੀਂ ਵੀ ਰਿਕੁਐਸਟ ਕਰੋ ਕਿ ਇਹ ਜਿਹੜੇ ਦੇਖ ਰਹੇ ਨੇ, ਇੱਕ ਵਾਰੀ ਉਹ ਇਹਨਾਂ ਨੂੰ ਵੀ ਓਨੀ ਸਪੋਰਟ ਦੇ ਕੇ ਤੇ ਦੇਖਣ ਜਿੰਨੀ ਉਹ ਆਪਣੇ ਜਿਨ੍ਹਾਂ ਨੂੰ ਨਾਰਮਲ ਕਹਿੰਦੇ ਨੇ। ਇਹ ਬੱਚੇ ਨਾ ਤੁਹਾਨੂੰ ਸੈਲੀਬ੍ਰਿਟੀ ਬਣ ਕੇ ਦਿਖਾਣਗੇ ਨਾ, ਤੇ ਮੈਨੂੰ ਆ ਕੇ ਫੜਨਾ।
ਔਟਿਜ਼ਮ ਇੱਕ ਅਜਿਹੀ ਬਿਮਾਰੀ ਹੈ ਜਿਸ ਨੂੰ ਬਹੁਤੇ ਲੋਕ ਮੰਨਣਾ ਹੀ ਨਹੀਂ ਚਾਹੁੰਦੇ ਕਿ ਔਟਿਜ਼ਮ ਸਾਡੇ ਬੱਚੇ ਨੂੰ ਹੋ ਸਕਦਾ ਹੈ, ਪਰ ਜੇਕਰ ਇਸ ਨੂੰ ਸਮੇਂ ਸਿਰ ਫੜ ਲਿਆ ਜਾਵੇ ਇਸ ਬਿਮਾਰੀ ਨੂੰ, ਤਾਂ ਅਸੀਂ ਉਸ ਔਟਿਜ਼ਮ ਦੇ ਉੱਪਰ ਕਾਬੂ ਪਾ ਸਕਦੇ ਹਾਂ, ਆਪਣੇ ਬੱਚੇ ਨੂੰ ਠੀਕ ਕਰ ਸਕਦੇ ਹਾਂ। ਇਸ ਦੇ ਲੱਛਣ ਕੀ ਹੁੰਦੇ ਨੇ, ਇਸ ਨੂੰ ਠੀਕ ਕਿੱਦਾਂ ਕੀਤਾ ਜਾ ਸਕਦਾ, ਕਿਹੜੇ ਸੈਂਟਰ ਦੇ ਵਿੱਚ ਭੇਜਣਾ ਹੁੰਦਾ, ਉੱਥੇ ਸਟੱਡੀ ਕੀ ਹੁੰਦੀ ਹੈ, ਸਾਰੀ ਅੱਜ ਜਾਣਕਾਰੀ ਤੁਹਾਨੂੰ ਦਵਾਂਗੇ। ਮੇਰੇ ਨਾਲ ਰਘੂ ਬਹਿਲ ਨੇ, ਜਿਹੜੇ ਇੱਕ ਫਾਊਂਡੇਸ਼ਨ ਚਲਾ ਰਹੇ ਨੇ ਔਟਿਜ਼ਮ ਦੇ ਲਈ, ਕੇਅਰ ਫੋਰ ਔਟਿਜ਼ਮ ਫਾਊਂਡੇਸ਼ਨ ਹੈ। ਬਹੁਤ ਚਰਚਾ ਦੇ ਵਿੱਚ ਰਹਿੰਦੀ ਹੈ ਫਾਊਂਡੇਸ਼ਨ, ਕਿਉਂਕਿ ਇੱਥੇ ਬੱਚੇ ਠੀਕ ਹੋ ਕੇ ਜਾਂਦੇ ਰਹੇ ਨੇ, ਕਿਉਂਕਿ ਇਹ ਵੀ ਗੱਲ ਕਹੀ ਜਾਂਦੀ ਕਿ ਔਟਿਜ਼ਮ ਜਿਸ ਬੱਚੇ ਨੂੰ ਹੋ ਜਾਂਦਾ ਉਹ ਬੱਚਾ ਠੀਕ ਨਹੀਂ ਹੁੰਦਾ, ਪਰ ਇਹ ਮਿਥ ਅੱਜ ਤੁਹਾਡੀ ਗਲਤ ਹੋਵੇਗੀ। ਇਸ ਇੰਟਰਵਿਊ ਨੂੰ ਬਹੁਤ ਧਿਆਨ ਦੇ ਨਾਲ ਸੁਣਿਓ। ਬਹਿਲ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਆਪਣੇ ਰੁਝੇਵਿਆਂ 'ਚੋਂ ਸਮਾਂ ਕੱਢਿਆ, ਉਹਦੇ ਲਈ ਬਹੁਤ ਬਹੁਤ ਧੰਨਵਾਦ।
Thank you so much sir. ਮੈਂ ਤੇ ਸਰ ਆਪਣੇ ਸਮੇਂ ਚੋਂ ਸਮਾਂ ਕੱਢਿਆ, ਮੈਂ ਤੁਹਾਡਾ thank you ਕਰਨਾ ਚਾਹੁੰਦਾ। ਤੁਸੀਂ ਮੇਰੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਆਪਣਾ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ thank you ਹੈ।
ਸਭ ਤੋਂ ਪਹਿਲਾਂ ਤਾਂ ਬਾਈ ਜੀ ਇਹੀ ਕਿ ਇਹ ਔਟਿਜ਼ਮ ਬਿਮਾਰੀ ਹੈ ਕੀ, ਇਸ ਦੇ ਲੱਛਣ ਕੀ ਹੁੰਦੇ ਨੇ, ਕਿਉਂਕਿ ਬਹੁਤੇ ਲੋਕਾਂ ਨੂੰ ਤਾਂ ਔਟਿਜ਼ਮ ਬਾਰੇ ਨੌਲੇਜ ਹੀ ਨਹੀਂ ਗੀ, ਇਸ ਦੇ ਲੱਛਣ ਕੀ ਹੁੰਦੇ ਨੇ?
ਪਹਿਲਾਂ ਸਭ ਤੋਂ ਪਹਿਲਾਂ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹਾਂਗੇ ਕਿ ਔਟਿਜ਼ਮ ਕੋਈ ਬਿਮਾਰੀ ਨਹੀਂ ਹੈ।
ਓਕੇ।
ਸੋ ਔਟਿਜ਼ਮ ਕੋਈ ਵੀ ਬਿਮਾਰੀ ਨਹੀਂ ਹੈ, ਇੱਕ ਕੰਡੀਸ਼ਨ ਹੁੰਦੀ ਹੈ ਸੋ ਜਿਹੜੀ ਕਿ ਬੱਚੇ ਦੇ ਨਾਲ ਬਾਈ ਬਰਥ ਹੁੰਦੀ ਹੈ। ਪਰ ਬਹੁਤ ਸਾਰੇ ਪੇਰੈਂਟਸ ਦਾ ਮੰਨਣਾ ਇਹ ਹੈ ਕਿ ਇਹ ਮੇਰਾ ਬੱਚਾ ਪਹਿਲਾਂ ਠੀਕ ਸੀ, ਬਾਅਦ ਵਿੱਚ ਹੋ ਗਈ। ਸੋ ਉਹ ਮਾਪੇ ਨੂੰ ਮੈਂ ਦੱਸਣਾ ਚਾਹੁੰਦਾ ਕਿ ਇਹ ਬਾਅਦ ਵਿੱਚ ਨਹੀਂ ਹੁੰਦੀ, ਇਹ ਬਾਈ ਬਰਥ ਹੀ ਹੁੰਦੀ ਹੈ। ਪਹਿਲਾਂ ਸਾਨੂੰ ਉਹਦੇ ਜਿਹੜੇ ਸਿੰਪਟਮਸ ਹੁੰਦੇ ਨੇ, ਅਸੀਂ ਉਹਨੂੰ ਬੋਦਰ ਨਹੀਂ ਕਰਦੇ। ਸੋ ਬੋਦਰ ਕਿਵੇਂ ਨਹੀਂ ਕਰਦੇ ਆ? ਮੇਰਾ ਬੱਚਾ ਛੋਟਾ ਹੈ, ਹੁਣ ਨਿਊ ਬੋਰਨ ਬੇਬੀ ਹੈ ਜੀ, ਉਹ ਆਪਣੀ ਹਰ ਚੀਜ਼ ਨੂੰ ਕਿਵੇਂ ਐਕਸਪ੍ਰੈਸ ਕਰਦਾ? ਰੋ ਕੇ। ਉਹਨੂੰ ਭੁੱਖ ਲੱਗਦੀ ਹੈ, ਰੋ ਪੈਂਦਾ, ਉਹਨੂੰ ਠੰਡ ਲੱਗਦੀ ਹੈ, ਰੋ ਪੈਂਦਾ, ਉਹਨੂੰ ਗਰਮੀ ਲੱਗਦੀ ਹੈ, ਰੋ ਪੈਂਦਾ, ਉਹ ਸੁਸੂ ਕਰਦਾ, ਉਹ ਰੋ ਪੈਂਦਾ, ਕਿਉਂਕਿ ਉਹਦੇ ਕੋਲ ਇੱਕ ਹੀ ਕਮਿਊਨੀਕੇਸ਼ਨ ਦਾ ਵੇ ਹੁੰਦਾ। ਸੋ ਐਵੇਂ ਜਿਹੜੇ ਮੇਰੇ ਔਟਿਜ਼ਮ ਦੇ ਬੱਚੇ ਹੁੰਦੇ ਨੇ, ਜਨਰਲੀ ਅਸੀਂ ਬੱਚਿਆਂ ਨੂੰ ਦੇਖਦੇ ਹਾਂ, ਛੇ ਮਹੀਨੇ ਦਾ ਬੱਚਾ ਬੈਬਲਿੰਗ ਕਰਦਾ, ਇੱਕ ਸਾਲ ਦਾ ਬੱਚਾ ਫਿਊ ਵਰਡ ਬੋਲਣੇ ਸ਼ੁਰੂ ਕਰ ਦਿੰਦਾ, ਡੇਢ ਤੋਂ ਦੋ ਸਾਲ ਦਾ ਬੱਚਾ ਫਿਊ ਵਰਡ ਜੋੜ ਕੇ ਬੋਲਣੇ ਸ਼ੁਰੂ ਕਰ ਦਿੰਦਾ। ਬਟ ਹੁਣ ਮੇਰਾ ਬੱਚਾ ਜਿਹੜਾ ਔਟਿਜ਼ਮ ਦੇ, ਇਹਨਾਂ ਕੋਲ ਜ਼ਿਆਦਾਤਰ ਇਹ ਬੱਚੇ ਸਪੀਚ ਨਹੀਂ ਹੁੰਦੀ। ਸੋ ਇਹਨੂੰ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਡੋਮੇਨ ਨਾਲ ਦੇਖਿਆ ਜਾਂਦਾ। ਪਹਿਲਾ ਡੋਮੇਨ ਹੁੰਦਾ ਬੱਚੇ ਕੋਲ ਸ਼ਬਦ ਹੋਣਾ ਜਾਂ ਨਾ ਹੋਣਾ, ਮਤਲਬ ਬੱਚੇ ਕੋਲ ਜਾਂ ਤੇ ਸ਼ਬਦ ਨਹੀਂ ਹੈ, ਹੈ ਵੀ ਤੇ ਉਹ ਕਮਿਊਨੀਕੇਟ ਨਹੀਂ ਕਰ ਪਾਉਂਦਾ ਆਪਣਾ। ਇਹ ਪਹਿਲਾ ਰੈੱਡ ਫਲੈਗ ਫॉर ਔਟਿਜ਼ਮ ਹੈ, ਯਾਨੀ ਕਿ ਬੱਚੇ ਕੋਲ ਸ਼ਬਦ ਨਹੀਂ ਹੈ ਜਾਂ ਸ਼ਬਦ ਹੈ ਤੇ ਉਹ ਕਮਿਊਨੀਕੇਟ ਨਹੀਂ ਕਰ ਪਾ ਰਿਹਾ। ਦੂਸਰਾ ਹੈ ਸੋਸ਼ਲ ਡੈਫਿਸਿਟ। ਸੋਸ਼ਲ ਡੈਫਿਸਿਟ ਮਤਲਬ ਬੱਚਾ ਆਪਣੇ ਆਪ 'ਚ ਹੈਲੋ ਨਹੀਂ, ਬਾਏ ਨਹੀਂ, ਘੁਲਣਾ ਨਹੀਂ, ਮਿਲਣਾ ਨਹੀਂ, ਆਇਡੈਂਟੀਫਾਈ ਨਹੀਂ ਕਰਨਾ, ਮੰਮਾ ਨੂੰ ਮੰਮਾ ਨਹੀਂ ਕਹਿਣਾ, ਪਾਪਾ ਨੂੰ ਪਾਪਾ ਨਹੀਂ ਕਹਿਣਾ, ਇਸ ਤਰੀਕੇ ਦੇ ਨਾਲ। ਸੋ ਇਹ ਦੂਸਰਾ ਰੈੱਡ ਫਲੈਗ ਫॉर ਔਟਿਜ਼ਮ ਹੋ ਗਿਆ, ਯਾਨੀ ਕਿ ਬੱਚਾ ਸੋਸ਼ਲੀ ਡੈਫਿਸਿਟ ਹੈ। ਤੀਸਰਾ ਹੁੰਦਾ ਸਟੀਰੀਓਟਿਪੀਕਲ ਬਿਹੇਵੀਅਰ। ਸਟੀਰੀਓਟਿਪੀਕਲ ਬਿਹੇਵੀਅਰ ਮਤਲਬ ਜਿਵੇਂ ਕੁਝ ਅਲੱਗ ਜਿਹਾ ਬਿਹੇਵ ਕਰਨਾ। ਸੋ ਜਿਵੇਂ ਆਪਣੇ ਆਪ ਹੀ ਹੱਸਣ ਲੱਗ ਪੈਣਾ, ਆਪਣੇ ਆਪ ਹੀ ਰੋਣ ਲੱਗ ਪੈਣਾ, ਕਿਸੇ ਵੀ ਚੀਜ਼ ਦੇ ਨਾਲ ਫੈਸੀਨੇਟਿਡ ਹੋ ਜਾਣਾ। ਸੋ ਜ਼ਿਆਦਾ ਬੱਚਿਆਂ ਦੇ ਨਾਲ ਘੁਲਣਾ ਮਿਲਣਾ ਨਹੀਂ, ਆਪਣੇ ਨਾਮ ਨੂੰ ਪੁਕਾਰਨ ਤੇ ਰਿਸਪੌਂਡ ਨਹੀਂ ਕਰਨਾ, ਆਈ ਕੰਟੈਕਟ ਨਹੀਂ ਬਣਾਉਣਾ, ਸੋ ਜ਼ਿਆਦਾ ਅਗਰੈਸਿਵ ਰਹਿਣਾ, ਜ਼ਿਆਦਾ ਜ਼ਿੱਦੀ ਰਹਿਣਾ, ਹਾਈਪਰ ਐਕਟਿਵ ਹੋ ਜਾਣਾ, ਸੋ ਇਸ ਤਰੀਕੇ ਦੇ। ਸੋ ਹੁਣ ਮੇਰਾ ਬੱਚਾ ਅਗਰ ਛੇ ਮਹੀਨੇ ਦਾ ਹੈ, ਤੁਸੀਂ ਉਹਨੂੰ ਉਹਦੇ ਨਾਮ ਤੋਂ ਪੁਕਾਰ ਰਹੇ ਹੋ, ਉਹ ਨਹੀਂ ਰਿਸਪੌਂਡ ਕਰ ਰਿਹਾ, ਅਸੀਂ ਬੋਦਰ ਨਹੀਂ ਕਰਦੇ, ਅਸੀਂ ਕਹਿੰਦੇ ਬੱਚਾ ਹੀ ਹੈ। ਬਟ ਜਦੋਂ ਉਹੀ ਬੱਚਾ ਡੇਢ ਸਾਲ ਤੇ ਆ ਕੇ ਰਿਸਪੌਂਡ ਨਹੀਂ ਕਰਦਾ ਤੇ ਸਾਨੂੰ ਫਿਰ ਪ੍ਰੋਬਲਮ ਲੱਗਦੀ ਹੈ। ਮੇਰਾ ਬੱਚਾ ਕਹਿੰਦੇ ਬਹੁਤ ਹਾਈਪਰ ਐਕਟਿਵ ਹੈ। ਪਹਿਲਾਂ ਮੇਰਾ ਬੱਚਾ ਛੇ ਮਹੀਨੇ ਦਾ ਸੀ, ਅਜੇ ਤਾਂ ਉਹਨੇ ਕ੍ਰੋਲਿੰਗ ਸ਼ੁਰੂ ਕੀਤੀ ਹੈ, ਚੱਲਣਾ ਹੀ ਨਹੀਂ ਸਿੱਖਿਆ। ਜਦੋਂ ਪ੍ਰੋਪਰ ਚੱਲਣਾ ਸਿੱਖੇਗਾ, ਦੌੜੇਗਾ, ਭੱਜੇਗਾ, ਤੇ ਉਦੋਂ ਨਾ ਉਹ ਉੱਥੋਂ ਤੱਕ ਪਹੁੰਚਣ ਨੂੰ ਉਹਨੂੰ ਡੇਢ ਤੋਂ ਦੋ ਸਾਲ ਲੱਗ ਜਾਂਦੇ ਆ। ਸੋ ਡੇਢ ਸੌ ਸਾਲ ਤੇ ਜਦੋਂ ਆ ਕੇ ਬੱਚਾ ਨਹੀਂ ਟਿਕਦਾ, ਹਾਈਪਰ ਐਕਟਿਵ ਹੁੰਦਾ, ਅਸੀਂ ਕਹਿੰਦੇ ਜੀ ਹੁਣ ਹਾਈਪਰ ਐਕਟਿਵ ਹੈ, ਪਹਿਲਾਂ ਨਹੀਂ ਸੀਗਾ, ਪਹਿਲਾਂ ਉਹ ਚੱਲਦਾ ਹੀ ਨਹੀਂ ਸੀ ਪ੍ਰੋਪਰ ਤਰੀਕੇ ਨਾਲ, ਤੇ ਭੱਜ ਦੌੜ ਵੀ ਕਿਵੇਂ ਕਰੇਗਾ? ਸੋ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਡਿਪੈਂਡ ਕਰਦਾ। ਸੋ ਜਦੋਂ ਮੇਰਾ ਬੱਚਾ ਪ੍ਰੋਪਰ ਚੱਲਣਾ ਫਿਰਨਾ ਸ਼ੁਰੂ ਕਰੇਗਾ, ਉਦੋਂ ਹੀ ਉਹ ਭੱਜ ਦੌੜ ਕਰੇਗਾ ਨਾ। ਸੋ ਫਿਰ ਮੈਨੂੰ ਹੁਣ ਨਹੀਂ ਪਤਾ ਲੱਗੇਗਾ ਮੇਰਾ ਬੱਚਾ ਹਾਈਪਰ ਐਕਟਿਵ ਹੈ। ਸੋ ਪਹਿਲਾਂ ਉਹ ਚੱਲਦਾ ਹੀ ਨਹੀਂ ਸੀ ਤੇ ਕਿਵੇਂ ਪਤਾ ਲੱਗੇਗਾ? ਠੀਕ ਹੈ। ਹੁਣ ਅਸੀਂ ਕਹਿੰਦੇ ਹਾਂ ਮੇਰਾ ਬੱਚਾ ਆਪਣੇ ਨਾਮ ਨੂੰ ਪੁਕਾਰਨ ਤੇ ਨਹੀਂ ਦੇਖਦਾ। ਜਦੋਂ ਉਹ ਛੋਟਾ ਸੀ ਅਸੀਂ ਬੋਦਰ ਨਹੀਂ ਕੀਤਾ, ਹੁਣ ਉਹ ਨਹੀਂ ਕਰ ਰਿਹਾ ਤਾਂ ਮੈਨੂੰ ਸਮਝ ਆ ਰਿਹਾ। ਸੋ ਮਤਲਬ ਜਦੋਂ ਸਿੰਪਟਮ ਸਾਨੂੰ ਦਿਖਣੇ ਨੇ, ਸਾਨੂੰ ਪਤਾ ਤਾਂ ਉਦੋਂ ਹੀ ਲੱਗਣਾ ਨਾ। ਪਹਿਲਾਂ ਸਿੰਪਟਮ ਦਿਖ ਰਹੇ ਹੁੰਦੇ ਨੇ, ਪਰ ਅਸੀਂ ਉਹਨੂੰ ਬੋਦਰ ਨਹੀਂ ਕਰਦੇ।
ਅੱਛਾ, ਇਹ ਇਹ ਚੀਜ਼ ਤੁਸੀਂ ਬੜੀ ਵਿਸਥਾਰ ਨਾਲ ਸਮਝਾ ਰਹੇ ਹੋ। ਵੈਸੇ ਤਾਂ ਇਹ ਤੁਹਾਡੀ ਲਾਈਫ ਦੇ ਵਿੱਚ ਤੁਹਾਡੀ ਲਾਈਫ ਦਾ ਹਿੱਸਾ, ਤੁਸੀਂ ਉਸੇ ਤੋਂ ਪ੍ਰੇਰਿਤ ਹੋ ਕੇ ਇਹ ਸਾਰਾ ਸੈਟਅਪ ਲਾਇਆ। ਜਦੋਂ ਤੁਹਾਡੀ ਵਾਈਫ ਤੁਹਾਨੂੰ ਕਹਿੰਦੇ ਸੀਗੇ, ਜਿਵੇਂ ਤੁਹਾਡੇ ਬੇਟੇ ਨੂੰ ਵੀ ਔਟਿਜ਼ਮ ਹੈ, ਤਾਂ ਜਦੋਂ ਤੁਹਾਨੂੰ ਕਹਿੰਦੇ ਸੀਗੇ, ਤੁਸੀਂ ਇਸ ਚੀਜ਼ ਬਾਰੇ ਜਾਣੂ ਸੀਗੇ ਪਹਿਲਾਂ ਕਿ ਜਾਂ ਫਿਰ ਬਾਕੀ ਪੇਰੈਂਟਸ ਵਾਂਗੂ ਤੁਸੀਂ ਵੀ Ignore ਕਰਦੇ ਸੀਗੇ?
ਭਾਜੀ ਬਸ ਇਹੀ ਕਹਿਣਾ ਚਾਹੁੰਦਾ ਕਿ ਇਹ ਉਹਨਾਂ ਦਾ ਕਸੂਰ ਨਹੀਂ ਹੈ। ਜਿਹੜਾ ਅੱਜ ਤੁਹਾਨੂੰ ਸਮਝਾ ਰਿਹਾ ਨਾ, ਇਹ ਵੀ ਇਦਾਂ ਦਾ ਹੀ ਸੀਗਾ ਉਦੋਂ। ਭਾਜੀ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ। ਮੈਂ ਪਹਿਲਾਂ ਜ਼ਿੰਦਗੀ 'ਚ ਕਦੀ ਔਟਿਜ਼ਮ ਸੁਣਿਆ ਹੀ ਨਹੀਂ ਸੀਗਾ, ਸੋ ਮੈਨੂੰ ਪਤਾ ਨਹੀਂ ਸੀ। ਅੱਜ ਕੋਈ ਦੂਰੋਂ ਵੀ ਬੱਚਾ ਇੱਦਾਂ ਦਾ ਲੱਗਦਾ ਤੇ ਕੰਨ ਖੜੇ ਹੋ ਜਾਂਦੇ ਆ, ਕਿਉਂਕਿ ਹੁਣ ਮੈਂ ਉਸ ਚੀਜ਼ ਨੂੰ ਦੇਖ ਲਿਆ। ਇਹਨਾਂ ਮਾਪੇ ਦਾ ਕਸੂਰ ਨਹੀਂ ਹੈ, ਕਿਉਂਕਿ ਇਹਨਾਂ ਨੇ ਵੀ ਉਹ ਚੀਜ਼ ਸੁਣੀ ਨਹੀਂ ਹੈ, ਉਹਨਾਂ ਲਈ ਉਹ ਚੀਜ਼ ਨਵੀਂ ਹੈ, ਉਹ ਵੀ ਕਿੱਦਾਂ ਮੰਨ ਲੈਣ? ਮੈਂ ਵੀ ਬਿਲਕੁਲ ਨਹੀਂ ਮੰਨਿਆ ਭਾਜੀ, ਮੈਨੂੰ ਖੁਦ ਨੂੰ ਮੰਨਣ ਨੂੰ ਛੇ ਮਹੀਨੇ ਲੱਗੇ ਸੀ।
ਅੱਛਾ
ਛੇ ਮਹੀਨੇ ਮੇਰੀ ਵਾਈਫ ਮੈਨੂੰ ਕਨਵਿੰਸ ਕਰਦੀ ਰਹਿ ਗਈ ਔਰ ਮੈਂ ਉਹਨੂੰ ਕਹਿੰਦਾ ਸੀ ਨਹੀਂ ਨਹੀਂ, ਪ੍ਰੋਬਲਮ ਮੇਰੇ ਨਿਆਣੇ 'ਚ ਨਹੀਂ ਹੈ, ਤੇਰੇ 'ਚ ਹੈ।
ਅੱਛਾ
ਠੀਕ ਹੈ। ਬਟ ਉਹ ਜਦੋਂ ਫਿਰ ਉਹਨੇ ਵੇ ਮਤਲਬ ਉਹਦੇ ਪੇਸ਼ੈਂਸ ਖਤਮ ਹੋ ਗਏ, ਉਹਨੇ ਕਿਹਾ ਭਾਈ ਤੂੰ ਚੱਲਣਾ ਚੱਲ, ਨਹੀਂ ਚੱਲਣਾ ਮੈਂ ਤੇ ਡਾਕਟਰ ਕੋਲ ਜਾ ਰਹੀ ਹਾਂ। ਜਦੋਂ ਡਾਕਟਰ ਨੇ ਸਮਝਾਇਆ, ਉਦੋਂ ਜਾ ਕੇ ਸਮਝ ਆਈ ਕਿ ਯਾਰ ਇਹ ਕੋਈ ਪ੍ਰੋਬਲਮ ਹੁੰਦੀ ਹੈ। ਫਿਰ ਜਦੋਂ ਉਹਦੇ ਬਾਰੇ ਪੜ੍ਹਿਆ ਇੰਟਰਨੈਟ ਤੇ, ਫਿਰ ਫਿਰ ਤੇ ਹੱਥ ਪੈਰ ਫੁੱਲ ਗਏ। ਫਿਰ ਸਮਝ ਆਇਆ ਕਿ ਯਾਰ ਇਹ ਵਾਕਈ ਇਹ ਕੀ ਹੋ ਗਿਆ ਸਾਡੇ ਨਾਲ। ਬਟ ਇਹੀ ਹੈ ਕਿ ਹੁਣ ਉਸ ਟਾਈਮ ਤੇ ਉੱਤੇ ਇੱਕ ਮਿੱਥ ਸਾਨੂੰ ਕਿਸੇ ਨੇ ਦੱਸਿਆ ਸੀ ਕਿ ਔਟਿਜ਼ਮ ਦੇ ਬੱਚੇ ਬਿਹਤਰ ਨਹੀਂ ਹੁੰਦੇ। ਇਹ ਬਹੁਤ ਵੱਡਾ ਝੂਠ ਹੈ ਭਾਜੀ। ਇਹ ਮੈਂ ਆਪਣੀ ਜ਼ਿੰਦਗੀ 'ਚ ਦਸ ਸਾਲ ਤੋਂ ਦੇਖਦਾ ਆਇਆ, ਬਹੁਤ ਸਾਰੇ ਲੋਕਾਂ ਨੂੰ ਮਿਲਦਾ ਆਇਆ, ਉਹ ਕਹਿੰਦੇ ਜੀ ਔਟਿਜ਼ਮ ਦੇ ਬੱਚੇ ਬਿਹਤਰ ਨਹੀਂ ਹੁੰਦੇ। ਇਹ ਬਹੁਤ ਵੱਡਾ ਝੂਠ ਹੈ। ਔਟਿਜ਼ਮ ਦੇ ਬੱਚੇ ਵੀ ਉਹ ਸਭ ਕੁਝ ਕਰ ਲੈਂਦੇ ਨੇ ਜੋ ਜਿਨ੍ਹਾਂ ਨੂੰ ਤੁਸੀਂ ਨਾਰਮਲ ਨਿਆਣੇ ਕਹਿੰਦੇ ਨਾ ਲੋਕ, ਜਿਹੜੇ ਉਹ ਕੰਮ ਕਰਦੇ ਨੇ, ਬਲਕਿ ਉਹਦੇ ਨਾਲੋਂ ਬਿਹਤਰ ਕਰਦੇ ਨੇ, ਉਹਦੇ ਨਾਲੋਂ ਪਰਫੈਕਟ ਕਰਦੇ ਨੇ। ਉਹਦੇ ਲਈ ਉਹਨੂੰ ਸਹੀ ਰਸਤਾ ਵਿਖਾਉਣਾ ਪੈਂਦਾ। ਇੱਥੇ ਹੁੰਦਾ ਕੀ ਪਿਆ ਵਾ, ਅਸੀਂ ਉਹਦੇ ਲਈ ਕੁਝ ਕਰ ਨਹੀਂ ਰਹੇ ਹਾਂ, ਪਰ ਅਸੀਂ ਉਹਦੇ ਤੇ ਬਲੇਮ ਸਾਰੇ ਕਰ ਰਹੇ ਹਾਂ।
ਅੱਛਾ ਬੈਂਸ ਸਾਹਿਬ, ਇੱਕ ਇਹ ਵੀ ਦੱਸਿਓ ਕਿ ਜਿਵੇਂ ਤੁਸੀਂ ਸਮਝੇ ਆਪਣੇ ਬੱਚੇ ਲਈ, ਤਾਂ ਉਹ ਕਦੋਂ, ਕਿਹੜੀ ਉਮਰ ਦੇ ਵਿੱਚ ਤੁਸੀਂ ਸਮਝੇ, ਡਾਇਲਸਿਸ ਕਦੋਂ ਕਰਾਉਣੇ ਸ਼ੁਰੂ ਕੀਤੇ, ਕਦੋਂ ਇਹਨੂੰ ਤੁਸੀਂ ਸੈਂਟਰਾਂ ਦੇ ਵਿੱਚ ਲੈ ਕੇ ਜਾਣਾ ਸ਼ੁਰੂ ਕੀਤਾ, ਤੇ ਜਾਂ ਫਿਰ ਇਹਦੀ ਸਹੀ ਉਮਰ ਕਿਹੜੀ ਹੁੰਦੀ ਹੈ?
ਭਾਜੀ ਮੈਨੂੰ ਸਵਾ ਦੋ ਸਾਲ ਤੇ ਪਤਾ ਲੱਗਿਆ ਸੀ ਔਰ ਮੈਂ ਸਵਾ ਦੋ ਸਾਲ ਤੇ ਹੀ ਕੰਟੀਨਿਊ ਇਹਦੇ ਲਈ ਥੈਰੇਪੀ ਸ਼ੁਰੂ ਹੋ ਗਿਆ ਸੀ। ਬਟ ਆਹੀ ਹੈ ਕਿ ਥੈਰੇਪੀ ਤੇ ਲਈ, ਪਰ ਸਹੀ ਤਰੀਕੇ ਦੇ ਨਾਲ ਨਹੀਂ ਲਈ।
ਇਹਦੀ ਸਹੀ ਉਮਰ ਇਹੀ ਹੈ। ਇਹਦੇ 'ਚ ਇੱਕੋ ਇੱਕ ਹੀ ਇਲਾਜ ਕਿਹਾ ਜਾਂਦਾ ਹੈ। ਕਹਿੰਦੇ ਨੇ ਔਟਿਜ਼ਮ ਦਾ ਇੱਕੋ ਹੀ ਇਲਾਜ ਹੈ, ਉਹ ਹੈ ਅਰਲੀ ਇੰਟਰਵੈਂਸ਼ਨ। ਅਰਲੀ ਇੰਟਰਵੈਂਸ਼ਨ ਮਤਲਬ ਜਿੰਨੀ ਜਲਦੀ ਕਰ ਲਿਆ। ਸੋ ਕਿਤੇ ਬੱਚੇ ਦਾ ਡਾਇਗਨੋਸ ਕਿਤੇ ਪੰਜ ਸਾਲ ਤੋਂ ਪਹਿਲਾਂ ਹੋ ਜਾਏ ਤੇ ਬਹੁਤ ਹੀ ਵਧੀਆ, ਤੇ ਕਿਤੇ ਤਿੰਨ ਸਾਲ ਤੋਂ ਪਹਿਲਾਂ ਹੋ ਜਾਏ ਨਾ ਤੇ ਹੋਰ ਵੀ ਵਧੀਆ। ਕਿਉਂ? ਅਰਲੀ ਇੰਟਰਵੈਂਸ਼ਨ ਹੀ ਇਹਦਾ ਇਲਾਜ ਹੈ। ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ, ਔਟਿਜ਼ਮ ਕਰਦਾ ਕੀ ਹੈ? ਮੇਰੀਆਂ ਦੋ ਚੀਜ਼ਾਂ ਨੂੰ ਇਫੈਕਟ ਕਰਦਾ ਹੈ, ਕਮਿਊਨੀਕੇਸ਼ਨ ਔਰ ਬਿਹੇਵੀਅਰ। ਔਰ ਜਦੋਂ ਬੱਚਾ ਡੇਢ ਸਾਲ ਦਾ ਜਾਂ ਦੋ ਸਾਲ ਦਾ, ਉਹਦੇ ਸਿੰਪਟਮਸ ਦਿਖਦੇ ਨੇ, ਸੋ ਉਦੋਂ ਹੀ ਅਸੀਂ ਬੱਚੇ ਨੂੰ ਸਹੀ ਥੈਰੇਪਿਸਟ ਦੇ ਕੋਲ ਪਹੁੰਚ ਜਾਂਦਾ, ਸਹੀ ਟੀਮ ਦੇ ਕੋਲ ਪਹੁੰਚ ਜਾਂਦਾ, ਤੇ ਉਹਦਾ ਕਮਿਊਨੀਕੇਸ਼ਨ ਔਰ ਬਿਹੇਵੀਅਰ ਸਹੀ ਡਾਇਰੈਕਸ਼ਨ 'ਚ ਬਣਦੇ ਨੇ, ਫਿਰ ਫਿਰ ਰੋਂਗ ਬਿਹੇਵੀਅਰ 'ਚ ਨਹੀਂ ਬਣਦੇ।
ਬਾਕੀ ਇਹਦਾ ਇਹਦੀ ਕੋਈ ਮੈਡੀਸਿਨ ਨਹੀਂ ਗੀ ਜੀ, ਇਹਦੀ ਕੋਈ ਮਸ਼ੀਨਰੀ ਕੋਈ ਜਾਂ ਇਹਦਾ ਆਪਰੇਸ਼ਨ ਨਹੀਂ ਗਾ, ਇਹਦਾ ਕੁਝ ਨਹੀਂ, ਇਹਦਾ ਸਿਰਫ ਹਿਊਮਨ ਦੇ ਨਾਲ ਇੱਕ ਆਈ ਕੰਟੈਕਟ ਲਾ ਲਓ ਜਾਂ ਫਿਰ ਇੱਕ ਕਮਿਊਨੀਕੇਸ਼ਨ।
ਇਹਦੀ ਇਹਦਾ ਜਿਹੜਾ ਡਾਇਗਨੋਸ ਹੈ ਨਾ, ਉਹ ਡਾਇਗਨੋਸ ਹੀ ਬੱਚੇ ਦੇ ਬਿਹੇਵੀਅਰ ਤੋਂ ਹੁੰਦਾ। ਇਹਦੀ ਕੋਈ ਐਮ ਆਰ I scan ਨਹੀਂ ਹੈ, ਇਹਦੀ ਕੋਈ ਸਿਟੀ ਸਕੈਨ ਨਹੀਂ ਹੈ, ਇਹਦੇ ਕੋਈ ਐਕਸਰੇ ਨਹੀਂ ਹੈ, ਇਹਦੇ ਕੋਈ ਲੈਬ ਟੈਸਟ ਨਹੀਂ ਹੈ, ਇਹਦੀ ਕੋਈ ਦਵਾਈ ਨਹੀਂ ਹੈ। ਇਹ ਸਭ ਲੋਕਾਂ ਨੇ ਆਪਣੇ ਆਪਣੇ ਇੱਕ ਬਿਜ਼ਨਸ ਮੋਡਿਊਲ ਬਣਾ ਰੱਖੇ ਨੇ। ਸੋ ਇਹ ਬੱਚੇ ਦਾ ਜਨਰਲੀ ਬੱਚੇ ਦੇ ਬਿਹੇਵੀਅਰ ਤੋਂ ਹੀ ਪਤਾ ਲੱਗਦਾ ਹੈ ਕਿ ਬੱਚੇ ਨੂੰ ਇਹ ਬੱਚਾ ਏ ਐਸ ਡੀ ਟ੍ਰੇਟ 'ਚ ਆ ਰਿਹਾ ਜਾਂ ਨਹੀਂ ਆ ਰਿਹਾ।
ਹੂੰ ਵੈਸੇ ਵੀ ਚਲੋ ਮੈਂ ਤੁਹਾਡੀ ਲਾਈਫ ਬਾਰੇ ਵੀ ਜ਼ਰੂਰ ਗੱਲਬਾਤ ਕਰੂੰਗਾ, ਕਿਉਂਕਿ ਜਦੋਂ ਤੁਹਾਨੂੰ ਪਤਾ ਲੱਗਾ ਕਿ ਬੱਚੇ ਨੂੰ ਔਟਿਜ਼ਮ ਹੋ ਗਿਆ ਤਾਂ ਉਸ ਤੋਂ ਕੁਝ ਸਮਾਂ ਬਾਅਦ ਤੁਹਾਨੂੰ ਇਹ ਵੀ ਪਤਾ ਲੱਗ ਗਿਆ ਕਿ ਤੁਹਾਡੀ ਵਾਈਫ ਨੂੰ ਵੀ ਕੈਂਸਰ ਹੋ ਗਿਆ। ਤਾਂ ਉਹ ਸਮੇਂ ਦੇ ਵਿੱਚ, ਕਿਉਂਕਿ ਇੱਕ ਧਿਆਨ ਬੱਚੇ ਵੱਲ, ਇੱਕ ਧਿਆਨ ਬੀਵੀ ਵੱਲ, ਤੁਸੀਂ ਦੱਸ ਰਹੇ ਸੀਗੇ ਕਿ ਮੇਰਾ ਬਿਜ਼ਨਸ ਵੀ ਬਹੁਤ ਸੀਗਾ, ਮੈਂ ਉੱਧਰ ਵੀ ਟਾਈਮ ਇੱਧਰ ਵੀ ਟਾਈਮ, ਇੱਕ ਵਾਰੀ ਤਾਂ ਬੰਦਾ ਉਦੋਂ ਟੁੱਟ ਜਾਂਦਾ, ਉਹ ਹਾਲਾਤ ਕਿਹੋ ਜਿਹੇ ਸੀਗੇ?
ਭਾਜੀ, ਉਹ ਹਾਲਾਤ ਮੈਨੂੰ ਤੁਸੀਂ ਪੁੱਛੋਗੇ ਤਾਂ ਮੈਂ ਰੋ ਪਾਊਂਗਾ। ਸੋ ਉਹ ਹਾਲਾਤ ਬਹੁਤ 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 ਮਾੜੇ ਸੀਗੇ। ਸੋ ਮੈਂ ਯਾਦ ਵੀ ਨਹੀਂ ਕਰਨਾ ਚਾਹੁੰਦਾ। ਬਟ ਹਾਂ, ਉਸ ਵੇਲੇ ਇਹ ਸੀਗਾ ਕਿ ਮੇਰੇ ਨਾਲ ਡਾਇਗਨੋਸ ਜ਼ਰੂਰ ਹੋ ਗਿਆ ਨਿਧੀ ਦਾ, ਪਰ ਮੇਰੇ ਨਾਲ ਇੱਕ ਪਾਵਰ ਇੱਦਾਂ ਦੀ ਸੀ ਜਿਹਨੇ ਟੁੱਟਣ ਨਹੀਂ ਦਿੱਤਾ। ਉਹ ਮਾਂ ਇੱਦਾਂ ਦੀ ਸੀ ਕਿ ਜਿਹਨੇ ਖੁਦ ਨੂੰ ਤੇ ਸੰਭਾਲਿਆ ਹੀ ਸੰਭਾਲਿਆ, ਉਹਨੇ ਸਾਨੂੰ ਸਾਰੇ ਪਰਿਵਾਰ ਨੂੰ ਵੀ ਸੰਭਾਲਿਆ। ਉਹਨੇ ਆਪਣੀ ਬਿਮਾਰੀ ਵੱਲ ਦੇਖਣ ਹੀ ਨਹੀਂ ਦਿੱਤਾ ਕਿਸੇ ਨੂੰ। ਉਹ ਕਹਿੰਦੀ ਸੀ, ਚਿੰਤਾ ਹੀ ਨਾ ਕਰੋ ਮੇਰੀ, ਮੈਂ ਠੀਕ ਹੋ ਜਾਵਾਂਗੀ, ਮੈਂ ਕਰ ਲਾਂਗੀ, ਆਪਾਂ ਬੱਚੇ ਵੱਲ ਧਿਆਨ ਦਈਏ। ਉਹਨੇ ਸਾਨੂੰ ਸਭ ਨੂੰ ਬੱਚੇ ਵੱਲ ਇੰਨਾ ਕੁ ਖਿੱਚ ਕੇ ਰੱਖਿਆ ਕਿ ਸਾਨੂੰ ਉਹਨੇ ਆਪਣੀ ਬਿਮਾਰੀ ਨੂੰ ਦੇਖਣ ਹੀ ਨਹੀਂ ਦਿੱਤਾ ਭਾਜੀ। ਸੋ
ਮੈਂ ਇੱਕ ਜਗ੍ਹਾ ਸੁਣੀ ਤੁਹਾਡੀ ਇੰਟਰਵਿਊ ਕਿ ਤੁਹਾਡੀ ਵਾਈਫ ਨੂੰ ਡਾਕਟਰ ਨੇ ਸਿਰਫ ਤਿੰਨ ਮਹੀਨੇ ਦਾ ਸਮਾਂ ਦਿੱਤਾ ਸੀ, ਪਰ ਉਹ ਤਿੰਨ ਸਾਲ।
ਉਹਨੂੰ ਭਾਜੀ ਤਿੰਨ ਸਾਲ ਜਦੋਂ ਉਹਦਾ ਡਾਇਗਨੋਜ਼ ਹੋਇਆ, ਮੈਨੂੰ ਡੇਟ ਯਾਦ ਹੈ, ਤੇਈ ਫਰਵਰੀ ਦੋ ਹਜ਼ਾਰ ਅਠਾਰਾਂ ਨੂੰ ਨਿਧੀ ਦਾ ਡਾਇਗਨੋਜ਼ ਹੋਇਆ ਸੀਗਾ। ਸੋ ਦੁਪਹਿਰੇ ਡੇਢ ਵਜੇ ਮੈਨੂੰ ਪਤਾ ਲੱਗਿਆ ਸੀ, ਚਾਰ ਵਜੇ ਰਾਜੀਵ ਗਾਂਧੀ ਲਈ ਚਲੇ ਗਏ ਸੀਗੇ। ਸੋ ਜਦੋਂ ਰਸਤੇ 'ਚ ਔਨਲਾਈਨ ਅਪਾਇੰਟਮੈਂਟ ਲਈ ਹੈ ਤੇ ਤਿੰਨ ਦਿਨ ਉਹਨਾਂ ਨੇ ਡਾਇਗਨੋਸ ਤੋਂ ਬਾਅਦ ਦੱਸਿਆ ਕਿ ਨਿਧੀ ਕੋਲ ਸਿਰਫ ਤਿੰਨ ਮਹੀਨੇ ਦਾ ਸਮਾਂ ਹੈ। ਸੋ ਉਹਨੇ ਡਾਕਟਰ ਨੇ ਕਿਹਾ ਸੀ ਤਿੰਨ ਮਹੀਨੇ ਤੋਂ ਵੱਧ ਇਹ ਨਹੀਂ ਕੱਢ ਪਾਏਗੀ, ਬਟ ਉਹ ਤਿੰਨ ਸਾਲ ਇੱਕ ਮਹੀਨਾ ਸਰਵਾਈਵ ਕੀਤੀ। ਉਹਨੇ ਕਿਹਾ ਸੀਗਾ ਕਿ ਮੈਂ ਤਦ ਤੱਕ ਨਹੀਂ ਜਾਵਾਂਗੀ ਜਦ ਤੱਕ ਮੇਰੇ ਬੱਚੇ ਲਈ ਕੁਝ ਨਹੀਂ ਬਣਦਾ। ਸੋ ਉਹਨੂੰ ਸੀਗਾ ਵਟ ਆਫਟਰ ਮੀ। ਸੋ ਇਹ ਜਿਹੜੀ ਫਾਊਂਡੇਸ਼ਨ ਭਾਜੀ ਅੱਜ ਦੇਖ ਰਹੇ ਹੋ, ਜਿੱਥੇ ਤੁਸੀਂ ਮੈਨੂੰ ਇੰਨੀ ਸ਼ਾਬਾਸ਼ੀ ਦੇ ਰਹੇ ਹੋ, ਇਹ ਸ਼ਾਬਾਸ਼ੀ ਮੇਰੀ ਨਹੀਂ ਹੈ, ਇਹ ਸ਼ਾਬਾਸ਼ੀ ਉਹਦੀ ਹੈ।
ਸੋ ਉਹਨੇ ਬਿਲਡ ਕੀਤਾ, ਉਹਦੇ ਦਿਮਾਗ 'ਚ ਸੀਗਾ ਕਿ ਇਹਨਾਂ ਬੱਚਿਆਂ ਲਈ ਕੁਛ, ਕਿਉਂਕਿ ਭਾਜੀ ਸੈਂਟਰ ਬਹੁਤ ਨੇ, ਪਰ ਸੈਂਟਰਾਂ 'ਚ ਕੀ ਹੈ, ਪੈਸਾ ਖਰਚਣ ਦੇ ਬਾਵਜੂਦ ਵੀ ਮਾਂ-ਬਾਪ ਨੂੰ ਰਿਜ਼ਲਟ ਨਹੀਂ ਮਿਲ ਪਾਉਂਦਾ।
ਉਹਨਾਂ ਦੇ ਦਿਮਾਗ 'ਚ ਕਿਉਂ ਆਇਆ ਕਿ ਸਾਨੂੰ ਆਪਣਾ ਸੈਂਟਰ ਬਣਾਉਣਾ ਚਾਹੀਦਾ ਵਾ ਜਾਂ ਮੇਰੇ ਬੱਚੇ ਲਈ ਇੱਕ ਵਧੀਆ ਕੇਅਰ ਹੋ ਜੂਗੀ ਇੱਥੇ, ਉਹਨਾਂ ਨੂੰ ਕਿਉਂ ਲੱਗਿਆ?
ਉਹਨੂੰ ਇਸ ਕਰਕੇ ਲੱਗਿਆ ਭਾਜੀ, ਜਦੋਂ ਮੈਂ ਤੁਹਾਨੂੰ ਦੱਸਿਆ ਸਾਡੀ ਜਰਨੀ ਸੀ, ਅਸੀਂ ਇੰਨਾ ਪੈਸਾ ਖਰਚਣ ਦੇ ਬਾਵਜੂਦ ਵੀ ਆਪਣੇ ਬੱਚੇ ਤੇ ਉਹ ਰਿਜ਼ਲਟ ਨਹੀਂ ਲੈ ਪਾਏ। ਉਹਨੂੰ ਇਹ ਲੱਗਦਾ ਸੀਗਾ ਕਿ ਇਹ ਇੱਕ ਬਹੁਤ ਐਕਸਪੈਂਸਿਵ ਫੀਲਡ ਹੈ, ਸੋ ਐਕਸਪੈਂਸਿਵ ਹੋਣ ਕਰਕੇ ਬਹੁਤ ਸਾਰੇ ਸੈਂਟਰ ਇਹਦੀ ਪੂਰੀ ਫੈਕਲਟੀ, ਪੂਰਾ ਇਨਫਰਾ ਬਿਲਡ ਹੀ ਨਹੀਂ ਕਰ ਪਾਉਂਦੇ। ਸੋ ਚਾਹੁੰਦੀ ਸੀ ਇੱਕ ਇਹੋ ਜਿਹਾ ਇਨਫਰਾ, ਇਹੋ ਜਿਹੀ ਫੈਕਲਟੀ ਜਿੱਥੇ ਪਿਓਰਿਟੀ ਨਾਲ ਹਰ ਚੀਜ਼ ਮੇਨਟੇਨਡ ਕੀਤੀ ਜਾਵੇ, ਕਿਉਂਕਿ ਮੇਨਟੇਨਡ ਹੋਏਗੀ ਤੇ ਰਿਜ਼ਲਟ ਆਏਗਾ। ਜੇ ਮੇਨਟੇਨਡ ਨਹੀਂ ਹੋਏਗੀ ਨਾ ਤੇ ਭਾਜੀ ਰਿਜ਼ਲਟ ਵੀ ਨਹੀਂ ਆ ਸਕਦਾ। ਕਿਉਂਕਿ
ਸ਼ੁਰੂਆਤੀ ਦੌਰ ਦੇ ਵਿੱਚ ਤੁਸੀਂ ਵੀ ਕਹਿੰਦੇ ਵੀ ਮਨਾ ਕਰਤਾ ਸੀਗਾ ਇੱਕ ਵਾਰੀ, ਉਹ ਉਹਦਾ ਕਾਰਨ ਕੀ ਸੀਗਾ?
ਹਾਂਜੀ ਬਿਲਕੁਲ ਭਾਜੀ, ਉਹਦਾ ਕਾਰਨ ਇਹ ਸੀਗਾ ਕਿ ਮੈਂ ਇੰਨੇ ਪੈਸੇ ਨਹੀਂ ਖਰਚਣ ਦੀ ਹਿੰਮਤ ਰੱਖਦਾ ਸੀ। ਮੈਨੂੰ ਲੱਗਦਾ ਸੀ ਕਿ ਯਾਰ ਨਹੀਂ, ਇਹਨੂੰ ਬੰਦ ਕਰੋ ਯਾਰ, ਜਾਂ ਤੇ ਉਹਨਾਂ ਬੱਚਿਆਂ ਲਈ ਉਹ ਸਾਰਾ ਕੁਝ ਹੋਣਾ ਚਾਹੀਦਾ ਜਾਂ ਫਿਰ ਇਹਨੂੰ ਬੰਦ ਕਰ ਦਿਓ। ਬੰਦ ਕਰਨ ਤੇ ਫਿਰ ਆਇਆ ਕਿ ਯਾਰ ਉਹਦਾ ਇੱਕੋ ਹੀ ਡਿਜ਼ਾਇਰ ਸੀਗੀ, ਉਹ ਇਹ ਚਾਹੁੰਦੀ ਸੀ ਕਿ ਕਰਨਾ ਕੀ ਹੈ, ਮਤਲਬ ਕੰਮ ਇੱਕ ਤੋਂ ਤਿੰਨ ਫੈਕਟਰੀਆਂ ਤੇ ਆ ਗਿਆ, ਸਭ ਕੁਝ ਹੋ ਗਿਆ, ਇਹ ਪੈਸੇ ਨੂੰ ਕਰੇਗਾ ਕੀ? ਅੱਜ ਮੈਂ ਤੇ ਮਰ ਵੀ ਨਹੀਂ ਸਕ ਰਹੀ। ਕਿਉਂ? ਕਿਉਂਕਿ ਮੈਨੂੰ ਲੱਗਦਾ ਮੇਰਾ ਬੱਚਾ ਕੌਣ ਦੇਖੇਗਾ। ਤੇ ਜਦੋਂ ਰੱਬ ਨਾ ਕਰੇ ਜਾਣਾ ਤੇ ਦੁਨੀਆ ਸਭ ਨੇ ਇੱਕ ਦਿਨ ਹੈ ਨਾ, ਜਦੋਂ ਤੂੰ ਜਾਏਂਗਾ ਤੂੰ ਕੀ ਕਹੇਂਗਾ ਕਿ ਇਹ ਪੈਸਾ ਕਿਹਨੂੰ ਦੇਣਾ? ਸੋ ਉਹਨੂੰ ਸਹੀ ਯੂਟਿਲਾਈਜ਼ ਕਰੋ, ਉਹਨੂੰ ਇਹੋ ਜਿਹਾ ਇਨਫਰਾ ਪਿਓਰਿਟੀ ਨਾਲ ਬਿਲਡ ਕਰੀਏ ਜਿੱਥੇ ਉਹਨਾਂ ਬੱਚਿਆਂ ਤੇ ਰਿਜ਼ਲਟ ਆਵੇ। ਭਾਜੀ
ਵੈਸੇ ਤਾਂ ਇੱਥੋਂ ਕਈ ਬੱਚੇ ਠੀਕ ਹੋ ਕੇ ਗਏ ਨੇ, ਮੈਂ ਪੜ੍ਹੇ ਵੀ ਆ ਰਿਜ਼ਲਟ, ਪਰ ਮੈਂ ਸਭ ਤੋਂ ਵੱਡੀ ਐਗਜ਼ਾਮਪਲ ਤਾਂ ਤੁਹਾਡੇ ਬੇਟੇ ਦੀ ਹੀ ਦਊਂਗਾ ਕਿ ਅੱਜ ਉਹ ਸਾਈਕਲਿੰਗ ਕਰਦਾ ਬਹੁਤ ਵਧੀਆ, ਅੱਜ ਉਹ ਸਵਿਮਰ ਹੈ ਬਹੁਤ ਵਧੀਆ, ਅੱਜ ਉਹ ਗਰਾਊਂਡ ਦੇ ਵਿੱਚ ਬਹੁਤ ਵਧੀਆ ਖੇਡਦਾ। ਉਹ ਫਿਰ ਇਹੀ ਐਜੂਕੇਸ਼ਨ ਦੇ ਨਾਲ ਠੀਕ ਹੋਏ ਨੇ ਕਿ ਜਾਂ ਉਹਨਾਂ ਨੂੰ ਕੋਈ ਵੱਖਰੀ ਸਪੈਸ਼ਲ ਕੋਈ ਕੋਈ ਟਰੀਟਮੈਂਟ ਮਿਲਿਆ?
ਨਹੀਂ ਭਾਜੀ, ਉਹਨੂੰ ਜੋ ਵੱਖਰਾ ਮਿਲਿਆ ਨਾ, ਮੈਂ ਸਾਰਿਆਂ ਨੂੰ ਕਹਾਂਗਾ ਉਹ ਵੱਖਰੀਆਂ ਜ਼ਰੂਰ ਲੈਣਾ ਭਾਜੀ। ਉਹਨੂੰ ਵੱਖਰੀਆਂ ਮਿਲੀਆਂ ਇੱਥੇ ਦੇ ਆਉਣ ਵਾਲੇ ਹਰ ਮਾਂ-ਬਾਪ ਦੀ ਦੁਆ। ਜਿਹੜਾ ਮਾਂ-ਬਾਪ ਇੱਥੇ ਆ ਰਿਹਾ ਨਾ, ਜਦੋਂ ਉਹਨਾਂ ਦੇ ਬੱਚਿਆਂ ਦੇ ਨਾਲ ਸਹੀ ਤਰੀਕੇ ਦੇ ਨਾਲ ਕੰਮ ਹੋ ਰਿਹਾ ਨਾ ਭਾਜੀ, ਉਹ ਦੋ ਦੋ ਹੱਥੀਂ ਮੈਨੂੰ ਦੁਆਵਾਂ ਦਿੰਦੇ ਨੇ। ਸੋ ਉਹ ਦੁਆਵਾਂ ਨੇ ਮੇਰੇ ਬੱਚੇ ਨੂੰ ਬਹੁਤ ਰਿਜ਼ਲਟ ਦਿੱਤੇ। ਇੱਕ ਤਾਂ ਉਹਦੇ ਕੋਲ ਪਹਿਲਾਂ ਸੀਗੀ, ਉਹਦੇ ਕੋਲ ਸਿਰਫ ਉਹਦੀ ਮਾਂ ਦੀ ਪਰਸਨਲ ਟ੍ਰੇਨਿੰਗ ਸੀ। ਹੁਣ ਪਰਸਨਲ ਦੇ ਨਾਲ ਨਾਲ ਉਹਨੂੰ ਪ੍ਰੋਫੈਸ਼ਨਲ ਟ੍ਰੇਨਿੰਗ ਵੀ ਮਿਲ ਗਈ। ਪ੍ਰੋਫੈਸ਼ਨਲ ਟ੍ਰੇਨਿੰਗ ਦੇ ਨਾਲ ਜਿਹੜੀ ਸਭ ਤੋਂ ਸੋਨੇ ਤੇ ਸੁਹਾਗੇ ਦੀ ਗੱਲ ਹੋਈ ਭਾਜੀ, ਉਹ ਉਹਦੀਆਂ ਦੁਆਵਾਂ, ਜਿਹੜੇ ਸਾਰੇ ਮਾਪੇ ਉਹਨੂੰ ਦੋ ਦੋ ਹੱਥੀਂ ਦੁਆਵਾਂ ਦਿੰਦੇ ਨੇ, ਰੋਜ਼ ਕਹਿੰਦੇ ਨੇ ਕਿ ਸਾਡੇ ਬੱਚੇ ਲਈ ਇੰਨਾ ਕੁਝ ਹੋਇਆ, ਸੰਯਮ ਵੀ ਜਲਦੀ ਬਿਹਤਰ ਹੋਵੇ। ਸੰਯਮ ਆਪਣੀ ਜ਼ਿੰਦਗੀ ਦਾ ਪ੍ਰੀਸ਼ੀਅਸ ਸਮਾਂ ਗਵਾ ਚੁੱਕਾ ਸੀ ਇਹ ਸੈਂਟਰ ਖੁੱਲ੍ਹਣ ਤੋਂ ਪਹਿਲਾਂ। ਜਦੋਂ ਇਹ ਸੈਂਟਰ ਖੁੱਲ੍ਹਿਆ ਸੰਯਮ ਦਸ ਸਾਲ ਦਾ ਸੀ, ਅੱਜ ਸੰਯਮ ਚੌਦਾਂ ਸਾਲ ਦਾ ਹੋ ਗਿਆ। ਬਟ ਹਾਂ, ਅੱਜ ਦਸ ਸਾਲ ਤੋਂ ਬਾਅਦ ਵੀ ਉਹਦੇ ਤੇ ਬਹੁਤ ਅੱਛੇ ਰਿਜ਼ਲਟ ਆਏ ਨੇ। ਉਹ ਰਿਜ਼ਲਟ ਉਹ ਦੁਆਵਾਂ ਦੀ ਵਜ੍ਹਾ ਨਾਲ ਆਏ ਨੇ।
ਅੱਛਾ, ਤੁਸੀਂ ਦੱਸ ਸਕਦੇ ਹੋ ਕਿ ਇੱਥੇ ਬੱਚੇ ਕਿਹੜੇ ਹਾਲਾਤਾਂ 'ਚ ਆਉਂਦੇ ਨੇ ਤੇ ਜਦੋਂ ਜਾਣ ਲੱਗਦੇ ਨੇ ਕਿੰਨੇ ਸਮੇਂ ਦੇ ਵਿੱਚ ਠੀਕ ਹੋ ਜਾਂਦੇ ਨੇ ਫਿਰ?
ਭਾਜੀ ਇਹ ਨਾ ਡਿਪੈਂਡ ਕਰਦਾ, ਇਹ ਕਿਸੇ ਸੈਂਟਰ ਦੇ ਹੱਥ 'ਚ ਨਹੀਂ ਹੈ। ਬਲਕਿ ਮੈਂ ਦੇਖਣ ਵਾਲਿਆਂ ਨੂੰ ਇਹ ਕਹਿਣਾ ਚਾਹਾਂਗਾ ਕਿ ਜੇ ਕੋਈ ਸੈਂਟਰ ਤੁਹਾਨੂੰ ਐਵੇਂ ਕਹਿੰਦਾ ਨਾ, ਤੇ ਪਲੀਜ਼ ਫਿਰ ਸਮਝੋ ਕਿ ਉਹ ਤੁਹਾਡੇ ਨਾਲ ਕੁਝ ਗਲਤ ਹੀ ਕਰ ਰਿਹਾ। ਇਹ ਸਾਰੀ ਇਹ ਕੋਈ ਟਰੀਟਮੈਂਟ ਨਹੀਂ ਹੈ ਜਿਹੜਾ ਮੈਂ ਤੁਹਾਨੂੰ ਦੱਸ ਦੂੰਗਾ ਕਿ ਇਹ ਛੇ ਮਹੀਨੇ ਦਵਾਈ ਦਊਂਗਾ ਤੇ ਇਹਦੀ ਇਨਫੈਕਸ਼ਨ ਖਤਮ ਹੋ ਜਾਏਗੀ, ਜਾਂ ਇਹ ਇੰਨਾ ਟਾਈਮ ਇਹ ਚੀਜ਼ ਕਰਨੀ ਪਏਗੀ ਤੇ ਇਹ ਚੀਜ਼ ਠੀਕ ਹੋ ਜਾਏਗੀ। ਇਹ ਇੱਕ ਲਰਨਿੰਗ ਪ੍ਰੋਸੀਜਰ ਹੈ, it's a training, it's all depend on child capability.
ਬੱਚੇ ਦੇ ਆਪਣੇ ਉੱਪਰ ਡਿਪੈਂਡ ਕਰਦਾ ਹੈ, ਕਿਉਂਕਿ ਜਨਰਲੀ ਤੁਸੀਂ ਸੁਣਿਆ ਹੋਏਗਾ, ਕਹਿੰਦੇ ਔਟਿਜ਼ਮ ਦੇ ਵਿੱਚ ਕਹਿੰਦੇ ਨੇ, if you met a one person in autism, so you met a only one type of autism. So autism ਇੰਨੇ ਤਰ੍ਹਾਂ ਦਾ ਹੈ ਕਿ ਉਹਨੂੰ ਪੂਰਾ ਡਿਸਕ੍ਰਾਈਬ ਨਹੀਂ ਕੀਤਾ ਜਾਂਦਾ, ਹਰ ਬੱਚਾ ਆਪਣੇ ਆਪ 'ਚ ਅਲੱਗ ਹੈ। ਸੋ ਅਗਰ ਇਹ ਮੈਨੂੰ ਪਤਾ ਹੋਵੇ ਕਿ ਮੈਂ ਕਿੰਨੇ ਟਾਈਮ 'ਚ ਠੀਕ ਹੋ ਜਾਏ, ਭਾਜੀ ਮੈਂ ਤਾਂ ਫਿਰ ਇਹਦੇ ਸਿਲੇਬਸ ਬਣਾ ਬਣਾ ਵੰਡ ਦੇਵਾਂ, ਫਿਰ ਤਾਂ ਕਿਸੇ ਨੂੰ ਇੱਥੇ ਬੁਲਾਵਾਂ ਹੀ ਨਾ। ਇਹ ਡਿਪੈਂਡ ਕਰਦਾ ਫੈਮਿਲੀ ਕਿੰਨੀ ਇਨਵੋਲਵ ਹੁੰਦੀ ਹੈ, ਉਹਦੀ ਫੈਮਿਲੀ ਦੀ ਕਿੰਨੀ ਡੈਡੀਕੇਸ਼ਨ ਹੈ ਔਰ ਬੱਚੇ ਦੀ ਖੁਦ ਦੀ ਕੈਪੇਬਿਲਿਟੀ ਕਿੰਨੀ ਹੈ।
ਇਹਦੇ ਵਿੱਚ ਮਾਂ ਪਿਓ ਦਾ ਕਿੰਨਾ ਕੁ ਵੱਡਾ ਰੋਲ ਹੁੰਦਾ?
ਭਾਜੀ, ਸਭ ਤੋਂ ਵੱਡਾ ਰੋਲ ਹੀ ਮਾਂ-ਬਾਪ ਦਾ ਹੈ, ਸਭ ਤੋਂ ਵੱਡਾ ਰੋਲ ਹੀ ਫੈਮਿਲੀ ਦਾ ਹੈ। ਔਰ ਮਾਂ-ਬਾਪ ਇੱਥੇ ਗਲਤੀ ਕੀ ਕਰਦਾ ਹੈ? ਮਾਂ-ਬਾਪ ਇੱਥੇ ਵੱਡਾ ਰੋਲ ਬਣਾਉਂਦਾ ਪ੍ਰੋਫੈਸ਼ਨਲ ਦਾ, ਜਦ ਕਿ ਮੈਂ ਕਹਿੰਦਾ ਕਿ ਪ੍ਰੋਫੈਸ਼ਨਲ ਦਾ ਰੋਲ ਵੀ ਬਹੁਤ ਜ਼ਰੂਰੀ ਹੈ, ਬਟ ਉਹਦੇ ਨਾਲੋਂ ਵੀ ਜ਼ਿਆਦਾ ਰੋਲ ਮਾਂ-ਬਾਪ ਦਾ ਹੈ, ਕਿਉਂਕਿ ਪ੍ਰੋਫੈਸ਼ਨਲ ਕੋਲ ਬੱਚਾ ਦੋ ਘੰਟੇ ਲਈ ਜਾਂਦਾ ਹੈ, ਬਾਕੀ ਸਾਰਾ ਦਿਨ ਤੁਹਾਡੇ ਨਾਲ ਰਹਿੰਦਾ ਹੈ। ਜੇ ਤੁਸੀਂ ਨਹੀਂ ਸਿੱਖੇ ਨਾ, ਤੇ ਤੁਹਾਡਾ ਬੱਚਾ ਬਿਹਤਰ ਨਹੀਂ ਹੋ ਸਕਦਾ।
ਇੱਥੇ ਫਿਰ ਅ, ਬੱਚੇ ਨੂੰ ਤਾਂ ਚਲੋ ਕਲਾਸਿਸ ਲੈਂਦੇ ਹੀ ਹੋ, ਤਾਂ ਫਿਰ ਮਾਂ ਪਿਓ ਨੂੰ ਵੀ ਨਾਲ ਹੀ ਸਿਖਾਉਂਦੇ ਹੋ?
ਬਿਲਕੁਲ ਭਾਜੀ, ਇੱਥੇ ਸਾਡੇ ਇਹੀ ਇਸ ਸੈਂਟਰ ਦਾ, ਤੁਸੀਂ ਕਹਿ ਰਹੇ ਹੋ ਨਾ ਕਿ ਮੈਂ ਇੰਨੇ ਪੇਰੈਂਟਸ ਨੂੰ ਮਿਲਿਆ, ਇੰਨੇ ਸਭ ਨੂੰ, ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖੋ। ਸੋ ਉਹੀ ਚੀਜ਼ ਹੈ ਜੀ, ਕਿਉਂਕਿ ਅਸੀਂ ਇੱਥੇ ਮਾਪੇ ਨੂੰ ਵੀ ਇਕੁਅਲ ਉਹਨਾਂ ਟ੍ਰੇਨਡ ਕਰਦੇ ਹਾਂ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਜੇ ਮਾਪੇ ਟ੍ਰੇਨਡ ਨਹੀਂ ਹੋਏਗਾ ਨਾ ਭਾਜੀ, ਇਹਦੇ 'ਚ ਤੇ ਮਤਲਬ ਇੱਕ ਕੈਲਕੂਲੇਸ਼ਨ ਵਾਲੀ ਗੱਲ ਲੈ ਲਓ, ਬੱਚਾ ਮੇਰਾ ਹੈ, ਆਪਾਂ ਦੋ ਜਾਣੇ ਆ, ਤੁਸੀਂ ਉਹਦੇ ਲਈ ਬਿਹਤਰ ਸੋਚੋਗੇ ਕਿ ਮੈਂ?
ਹੂੰ, ਜਿਹਦੇ ਬੱਚਾ ਉਹ ਜ਼ਿਆਦਾ
ਤੇ ਫਿਰ ਜਿਹੜਾ ਬੱਚਾ ਹੈ, ਜੇ ਉਹਨੂੰ ਅਸੀਂ ਉਹਦਾ ਥੈਰੇਪਿਸਟ ਬਣਾ ਦਿਆਂਗੇ ਤੇ ਰਿਜ਼ਲਟ ਜ਼ਿਆਦਾ ਬਿਹਤਰ ਨਹੀਂ ਆਣਗੇ? ਸੋ ਇਸ ਕਰਕੇ ਅਸੀਂ ਮਾਪੇ ਨੂੰ ਵੀ ਉਹਦਾ ਕੋ ਥੈਰੇਪਿਸਟ ਬਣਾਉਂਦੇ ਹਾਂ, ਤਾਂ ਕਿ ਜਲਦੀ ਤੋਂ ਜਲਦੀ ਬੱਚੇ ਦੇ ਉੱਤੇ ਰਿਜ਼ਲਟ ਆਵੇ। ਕਿਉਂਕਿ
ਅੱਛਾ, ਜਿਹੜੀ ਇੱਦਾਂ ਦੇ ਬੱਚੇ ਹੁੰਦੇ ਨੇ ਸਰ, ਇਹ ਫਿਰ ਜਿੱਦਾਂ ਕਲਾਸਿਸ ਲੈਣ ਤੋਂ ਬਾਅਦ ਜਾਂ ਸਮਾਂ ਅ, ਜਿਹੜਾ ਰਹਿੰਦਾ ਵਾ ਉਹਦੇ 'ਚ ਜੇ ਇਹਦਾ ਇਲਾਜ ਜਾਂ ਇਹਦੀਆਂ ਕਲਾਸਿਸ ਲੈ ਲਈਆਂ ਜਾਣ, ਤਾਂ ਫਿਰ ਉਹ ਆਮ ਨਾਰਮਲ ਬੱਚੇ ਵਾਂਗੂ ਹੀ ਸਕੂਲ ਜਾਂਦਾ, ਨਾਰਮ ਨਾਰਮਲ ਬੱਚੇ ਵਾਂਗੂ ਹੀ ਕਾਲਜ ਜਾਊਗਾ, ਫਿਰ ਉਸੇ ਤਰੀਕੇ ਨਾਲ ਨਾਰਮਲ ਹੋਊਗਾ ਫਿਰ?
ਸਾਰੀਆਂ ਚੀਜ਼ਾਂ ਭਾਜੀ ਡਿਪੈਂਡ ਕਰਦੀਆਂ ਬੱਚੇ ਦੀ ਸਿਵੀਅਰਿਟੀ ਤੇ। ਹੁਣ ਬੱਚਾ ਤੁਹਾਡੇ ਕੋਲ ਡਾਇਗਨੋਜ਼ ਹੋ ਕੇ ਕਦੋਂ ਆਇਆ? ਸੋ ਜੇ ਬੱਚਾ ਡਾਇਗਨੋਜ਼ ਹੀ ਛੇ ਸੱਤ ਸਾਲ ਤੇ ਹੋਇਆ ਤਾਂ ਬੱਚਾ ਸਾਰੇ ਕੰਮਾਂ 'ਚ ਪਿੱਛੇ ਹੀ ਰਹਿ ਜਾਏਗਾ।
ਪਿੱਛੇ ਰਹਿ ਗਿਆ।
ਸੋ ਜੇ ਬੱਚਾ ਡਾਇਗਨੋਜ਼ ਡੇਢ ਸਾਲ ਤੇ ਦੋ ਸਾਲ ਤੇ ਹੋ ਗਿਆ, ਤੇ ਫਿਰ ਬੱਚਾ ਭਾਜੀ ਬਾਕੀ ਸਾਰੇ ਉਹ ਕੰਮ ਕਰਦਾ ਜਿਹੜਾ ਬਾਕੀ ਬੱਚੇ ਵੀ ਕਰਦੇ ਨੇ। ਬਸ ਇੱਥੇ ਨਾ ਮੈਂ ਤੁਹਾਡੇ ਤੋਂ ਇੱਕ ਰਿਕੁਐਸਟ ਕਰਨਾ ਚਾਹਾਂਗਾ, ਕਿਉਂਕਿ ਤੁਸੀਂ ਤੁਹਾਡੇ ਚੈਨਲ ਨੂੰ ਤੁਹਾਨੂੰ ਬਹੁਤ ਲੋਕ ਪਿਆਰ ਕਰਦੇ ਨੇ, ਬਹੁਤ ਲੋਕ ਦੇਖਦੇ ਨੇ। ਮੈਂ ਇੱਥੇ ਲੋਕਾਂ ਦੀ ਸੋਚ ਬਦਲਣਾ ਚਾਹੁੰਦਾ। ਲੋਕ ਇਹਨਾਂ ਨੂੰ ਨਾ ਇਦਾਂ ਦੇ ਬੱਚੇ, ਇਹਨਾਂ ਨੂੰ ਕਮਜ਼ੋਰ, ਇਹਨਾਂ ਨੂੰ ਮੈਂਟਲੀ ਰਿਟਾਰਡਡ ਸਮਝਦੇ। ਮੈਂ ਉਹਨਾਂ ਨੂੰ ਇਹ ਸਮਝਾਉਣਾ ਚਾਹੁੰਦਾ ਕਿ ਤੁਸੀਂ ਇਹ ਜ਼ਰੂਰ ਦੇਖਦੇ ਹੋ ਕਿ ਪਿੱਛੇ ਨੇ, ਤੁਸੀਂ ਇਹ ਕਿਉਂ ਨਹੀਂ ਦੇਖਦੇ ਕਿ ਉਹਨਾਂ ਨੂੰ ਪਰਫੈਕਟ ਚਾਈਲਡ ਵੀ ਕਿਹਾ ਜਾਂਦਾ ਹੈ, ਉਹਨਾਂ ਨੂੰ ਸਪੈਸ਼ਲ ਚਾਈਲਡ ਵੀ ਕਿਹਾ ਜਾਂਦਾ ਹੈ? ਅਸੀਂ ਉਹਨਾਂ ਦੀ ਸਪੈਸ਼ਲਟੀ ਨਹੀਂ ਦੇਖ ਰਹੇ, ਅਸੀਂ ਕਮਜ਼ੋਰੀ ਦੇਖ ਰਹੇ ਹਾਂ। ਕਮਜ਼ੋਰੀ ਦੇਖ ਕੇ ਅਸੀਂ ਉਹਨਾਂ ਨੂੰ ਹਮੇਸ਼ਾ ਹਰ ਚੀਜ਼ ਤੋਂ ਪਿੱਛੇ ਕਰਦੇ ਹਾਂ। ਇਦਾਂ ਦੇ ਕਿੱਦਾਂ ਦੇ? ਭਾਜੀ, ਇਹ ਮੇਰੇ ਸਪੈਸ਼ਲ ਬੱਚੇ ਨੇ, ਇਹਨਾਂ 'ਚ ਉਹ ਚੀਜ਼ਾਂ, ਉਹ ਪਾਵਰਾਂ ਜਿਹੜੀਆਂ ਰੱਬ ਨੇ ਦਿੱਤੀਆਂ ਨੇ, ਬਸ ਅਸੀਂ ਉਹਨੂੰ ਐਕਸਪਲੋਰ ਨਹੀਂ ਕਰ ਰਹੇ। ਅਸੀਂ ਉਹਨੂੰ ਐਕਸਪਲੋਰ ਨਾ ਕਰਕੇ ਆਪਣੀ ਗਲਤੀ ਨੂੰ ਉਹਦੇ ਤੇ ਥੋਪ ਰਹੇ ਹਾਂ।
ਹੂੰ, ਇਹ ਗਲਤੀਆਂ ਆਪਣੀਆਂ ਨੇ, ਅਸੀਂ ਕਹਿ ਦਿੰਦੇ ਹਾਂ ਵੀ ਇਹ ਇੱਦਾਂ।
ਸੋ ਮੈਂ ਕਹਿੰਦਾ, ਇੱਕ ਰਿਕੁਐਸਟ ਕਰਦਾ ਕਿ ਤੁਸੀਂ ਵੀ ਰਿਕੁਐਸਟ ਕਰੋ ਕਿ ਇਹ ਜਿਹੜੇ ਦੇਖ ਰਹੇ ਨੇ, ਇੱਕ ਵਾਰੀ ਉਹ ਇਹਨਾਂ ਨੂੰ ਵੀ ਓਨੀ ਸਪੋਰਟ ਦੇ ਕੇ ਤੇ ਦੇਖਣ ਜਿੰਨੀ ਉਹ ਆਪਣੇ ਜਿਨ੍ਹਾਂ ਨੂੰ ਨਾਰਮਲ ਕਹਿੰਦੇ ਨੇ। ਇਹ ਬੱਚੇ ਨਾ ਤੁਹਾਨੂੰ ਸੈਲੀਬ੍ਰਿਟੀ ਬਣ ਕੇ ਦਿਖਾਣਗੇ ਨਾ, ਤੇ ਮੈਨੂੰ ਆ ਕੇ ਫੜਨਾ।
ਅੱਛਾ, ਇਹਦੀ ਕੋਈ ਸਟੱਡੀ ਵੀ ਬਹਿਲ ਸਾਹਿਬ ਹੋਈ ਹੈ ਕਿ ਇਹ ਕਿੱਥੋਂ ਹੋ ਰਿਹਾ, ਕਿਵੇਂ ਹੋ ਰਿਹਾ ਜਾਂ ਇਹਦੇ ਕਾਰਨ ਕੀ ਨੇ?
ਭਾਜੀ, ਇਹਦੀ ਪੂਰੀ ਦੁਨੀਆ ਰਿਸਰਚ ਤੇ ਹੈ। ਹਜੇ ਤੱਕ ਇਹਦਾ ਕਾਜ਼ ਨਹੀਂ ਪਤਾ ਲੱਗ ਪਾ ਰਿਹਾ ਕਿ ਕਿਉਂ ਹੋ ਰਿਹਾ, ਬਟ ਹਾਂ, ਇਹਦਾ ਕਾਜ਼ ਨਹੀਂ ਪਤਾ ਚੱਲ ਪਾ ਰਿਹਾ, ਹੱਲ ਤੇ ਪਤਾ ਚੱਲ ਪਾ ਰਿਹਾ। ਹੱਲ ਹੈ ਅਰਲੀ ਇੰਟਰਵੈਂਸ਼ਨ, ਉਹਦੇ ਵੱਲ ਦੁਨੀਆ ਭੱਜ ਨਹੀਂ ਰਹੀ ਹੈ। ਸੋ ਮੈਂ ਸਮਝਦਾ ਕਾਜ਼ ਦਾ ਪਤਾ ਲੱਗਣਾ ਵੀ ਜ਼ਰੂਰੀ ਹੈ ਤਾਂ ਕਿ ਅਸੀਂ ਪਹਿਲਾਂ ਹੀ ਪ੍ਰੀਕਾਸ਼ਨ ਲੈ ਲਈਏ। ਪੂਰੀ ਦੁਨੀਆ ਰਿਸਰਚ ਤੇ ਹੈ, ਸਾਰੀ ਦੁਨੀਆ ਆਉਣ ਵਾਲੇ ਸਮੇਂ 'ਚ ਹੋਪ ਕਰਦੇ ਹਾਂ ਕਿ ਜਲਦੀ ਇਸ ਬਾਰੇ ਵੀ ਪਤਾ ਲੱਗੇਗਾ। ਜਿਵੇਂ ਜਿਵੇਂ ਸਾਇੰਸ ਤਰੱਕੀ ਕਰਦੀ ਹੈ, ਜ਼ਰੂਰ ਇਹਦੀ ਤਹਿ ਤੱਕ ਵੀ ਪਹੁੰਚੇਗੀ, ਬਟ ਜਦ ਤੱਕ ਨਹੀਂ ਪਹੁੰਚ ਰਹੀ, ਜਿਹੜੀ ਚੀਜ਼ ਪਤਾ ਉਹ ਤੇ ਕਰ ਲਓ। ਅੱਜ ਵੀ ਮਾਪੇ ਕੀ ਕਰ ਰਹੇ ਨੇ? ਪਤਾ ਹੈ ਕਿ ਅਰਲੀ ਇੰਟਰਵੈਂਸ਼ਨ ਹੀ ਇਹਦਾ ਹੱਲ ਹੈ, ਅਰਲੀ ਇੰਟਰਵੈਂਸ਼ਨ ਨਾ ਕਰਕੇ ਹੋਰਾਂ ਹੀ ਚੀਜ਼ਾਂ 'ਚ ਲੱਗੇ ਹੋਏ ਨੇ, ਉਹਨੂੰ ਆਯੁਰਵੈਦਿਕ ਮੈਡੀਸਨ ਖਵਾਉਣ 'ਚ, ਉਹਨੂੰ ਹੋਮਿਓਪੈਥਿਕ ਮੈਡੀਕ ਖਵਾਉਣ ਮੈਡੀਸਨ ਖਵਾਉਣ 'ਚ। ਮੈਂ ਕਹਿੰਦਾ ਜੀ ਉਹ ਵੀ ਕਰਾਓ, ਅਗਰ ਤੁਹਾਨੂੰ ਲੱਗਦਾ ਉਹਦੇ ਨਾਲ ਚੇਂਜ ਹੈ ਤੇ ਡੈਫੀਨੇਟਲੀ ਕਰਾਓ। ਮੈਂ ਉਹਨੂੰ ਗਲਤ ਨਹੀਂ ਕਵਾਂਗਾ। ਮੈਂ ਇਹ ਨਹੀਂ ਕਵਾਂਗਾ ਕਿ ਤੁਸੀਂ ਆਯੁਰਵੈਦਿਕ ਕਰਾ ਰਹੇ ਹੋ ਗਲਤ ਹੈ, ਮੈਂ ਨਹੀਂ ਕਹੂੰਗਾ ਹੋਮਿਓਪੈਥਿਕ ਕਰਾ ਰਹੇ ਹੋ ਗਲਤ ਹੈ। ਮੈਂ ਕਹਿੰਦਾ ਉਹਦੇ ਨਾਲ ਨਾਲ ਥੈਰੇਪੀ ਤੇ ਜ਼ਰੂਰ ਕਰਾਓ।
ਥੈਰੇਪੀ ਜ਼ਰੂਰ ਕਰਾਓ।
ਸੋ ਤੁਸੀਂ ਹੋਮੋਪੈਥਿਕ ਜ਼ਰੂਰ ਕਰਾਓ ਬਈ, ਹੋ ਸਕਦਾ ਵਾਕਈ ਤੁਹਾਡੀ ਹੋਮੋਪੈਥਿਕ ਨਾਲ ਹੀ ਫਰਕ ਪੈਂਦਾ, ਬਟ ਇਹਦੇ ਲਈ ਇੱਕ ਐਵੀਡੈਂਸ ਸਾਡੇ ਕੋਲ ਥੈਰੇਪੀ ਹੈ, ਉਹ ਤੇ ਨਾ ਮਿਸ ਕਰੋ।
ਉਹ ਚੀਜ਼ ਨਾ ਮੈਂ ਅਖੀਰ ਦੇ ਵਿੱਚ ਚਾਹੂੰਗਾ ਬਹਿਲ ਸਾਹਿਬ ਕਿ ਇੱਕ ਉਹਨਾਂ ਮਾਪਿਆਂ ਨੂੰ ਜ਼ਰੂਰ ਮੈਸੇਜ ਦਿਓ, ਜਿਵੇਂ ਅਸੀਂ ਵੀ ਪਿੰਡਾਂ ਚੋਂ ਹੀ ਆ, ਸਾਨੂੰ ਔਟਿਜ਼ਮ ਦਾ ਨਹੀਂ ਪਤਾ, ਅਸੀਂ ਤੁਹਾਡੇ ਕੋਲ ਆ ਕੇ ਚੀਜ਼ਾਂ ਜਾਣੀਆਂ ਨੇ। ਤਾਂ ਜਿਹੜੇ ਲੋਕ ਪਿੰਡਾਂ 'ਚ ਬੈਠੇ ਨੇ ਜਾਂ ਜਿਹੜੇ ਅਵੇਅਰ ਨੇਗੇ, ਉਹ ਕਿਹੜੀਆਂ ਚੀਜ਼ਾਂ ਆਪਣੇ ਬੱਚੇ 'ਚ ਨਵ ਜਨਮੇ 'ਚ ਦੇਖਣ ਜਾਂ ਕਿਹੜੀ ਕੁਆਲਿਟੀਜ਼ ਜਾਂ ਕਿਹੜੀ ਚੀਜ਼ ਨੂੰ ਉਹ ਧਿਆਨ 'ਚ ਰੱਖਣ ਕਿ ਜਿਹਦੇ ਨਾਲ ਸਾਨੂੰ ਪਤਾ ਲੱਗ ਸਕੇ? ਇੱਕ ਇਹ ਡਿਟੇਲ ਦੇ ਵਿੱਚ ਜ਼ਰੂਰ ਦੱਸ ਦਿਓ।
ਬਿਲਕੁਲ ਭਾਜੀ, ਮੈਂ ਪਹਿਲਾਂ ਤਾਂ ਇੱਕ ਰਿਕੁਐਸਟ ਕਰਨਾ ਚਾਹਾਂਗਾ, ਹੁਣ ਕੋਈ ਪਿੰਡਾਂ ਸ਼ਹਿਰਾਂ 'ਚ ਫਰਕ ਨਹੀਂ ਰਹਿ ਗਿਆ। ਇੰਟਰਨੈਟ ਨੇ ਪੂਰੀ ਦੁਨੀਆ ਨੂੰ ਬਹੁਤ ਛੋਟਾ ਕਰ ਦਿੱਤਾ, ਠੀਕ ਹੈ। ਅੱਜ ਕੱਲ੍ਹ ਹਰ ਚੀਜ਼ ਤੁਹਾਨੂੰ ਕਿਤੇ ਕੋਈ ਡਾਊਟ ਲੱਗਦਾ, ਤੁਸੀਂ YouTube ਤੇ, Google ਤੇ, ਕਿਤੇ ਵੀ ਪਾ ਕੇ ਦੇਖੋ, ਤੁਹਾਨੂੰ ਹਰ ਚੀਜ਼ ਉਹਦੇ ਬਾਰੇ ਸਭ ਕੁਝ ਖੁੱਲ੍ਹ ਕੇ ਆ ਜਾਂਦਾ। ਬਟ ਹਾਂ, ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਉਹਨਾਂ ਨੂੰ ਰਿਕੁਐਸਟ ਕਰਨਾ ਚਾਹਾਂਗਾ, ਔਟਿਜ਼ਮ ਨੂੰ ਦੇਖਣ ਲਈ ਜਨਰਲੀ ਤਿੰਨ ਡੋਮੇਨ ਦੇਖੇ ਜਾਂਦੇ ਨੇ, ਜਿਹੜੇ ਕਿ ਤੁਸੀਂ ਘਰ 'ਚ ਰਹਿ ਕੇ ਹੀ ਦੇਖ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਅਗਰ ਉਹਨਾਂ ਤਿੰਨਾਂ 'ਚੋਂ ਕੁਝ ਵੀ ਲੱਗਦਾ ਹੈ ਤੇ ਡੈਫੀਨੇਟਲੀ ਕਿਸੇ ਡਾਕਟਰ ਦੇ ਨਾਲ ਜਾਂ ਕਿਸੇ ਪ੍ਰੋਫੈਸ਼ਨਲ ਦੇ ਨਾਲ ਜ਼ਰੂਰ ਕੰਟੈਕਟ ਕਰੋ। ਪਹਿਲਾਂ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਬੱਚੇ ਦੇ ਕੋਲ ਸ਼ਬਦ ਹੋਣਾ ਜਾਂ ਨਾ ਹੋਣਾ, ਮਤਲਬ ਬੱਚੇ ਦੇ ਕੋਲ ਸ਼ਬਦ ਹੈ, ਉਹਦੇ ਬਾਵਜੂਦ ਵੀ ਉਹ ਕਮਿਊਨੀਕੇਟ ਨਹੀਂ ਕਰ ਪਾ ਰਿਹਾ, ਜਾਂ ਬੱਚੇ ਕੋਲ ਸ਼ਬਦ ਹੀ ਨਹੀਂ ਹੈ, ਠੀਕ ਹੈ। ਦੂਸਰਾ, ਬੱਚੇ ਦਾ ਸੋਸ਼ਲੀ ਡੈਫੀਸਿਟ ਹੋਣਾ, ਕਿ ਬੱਚਾ ਆਪਣੇ ਆਪ 'ਚ ਹੈਲੋ ਨਹੀਂ, ਹਾਈ ਨਹੀਂ, ਘੁਲਣਾ ਮਿਲਣਾ ਨਹੀਂ, ਆਪਣੀ ਉਮਰ ਦੇ ਬੱਚਿਆਂ ਦੇ ਨਾਲ ਖੇਲਣਾ ਨਹੀਂ, ਆਪਣੇ ਨਾਮ ਨੂੰ ਪੁਕਾਰਨ ਤੇ ਰਿਸਪੌਂਡ ਨਹੀਂ ਕਰਨਾ, ਆਈ ਕੰਟੈਕਟ ਨਹੀਂ ਕਰਨਾ, ਮੰਮੀ ਪਾਪਾ ਨੂੰ ਆਇਡੈਂਟੀਫਾਈ ਨਹੀਂ ਕਰਨਾ, ਸਮਥਿੰਗ ਇਸ ਤਰੀਕੇ ਚੀਜ਼ਾਂ। ਤੀਸਰਾ, ਸਟੀਰੀਓਟਿਪੀਕਲ ਬਿਹੇਵੀਅਰ। ਸਟੀਰੀਓਟਿਪੀਕਲ ਬਿਹੇਵੀਅਰ ਮਤਲਬ ਕੁਝ ਵੀ ਅਲੱਗ ਜਿਹਾ ਬਿਹੇਵ ਕਰਨਾ, ਜਿਵੇਂ ਆਪਣੇ ਆਪ ਹੀ ਹੱਸਣ ਲੱਗ ਪੈਣਾ, ਆਪਣੇ ਆਪ ਹੀ ਰੋਣ ਲੱਗ ਪੈਣਾ, ਜ਼ਿਆਦਾ ਖੁਸ਼ ਹੋ ਕੇ ਹੈਂਡ ਫਲੈਪਿੰਗ ਕਰਨਾ, ਕੰਨਾਂ ਨੂੰ ਬੰਦ ਕਰ ਲੈਣਾ ਕਿਸੇ ਵੀ ਆਵਾਜ਼ ਨੂੰ ਸੁਣ ਕੇ, ਕੰਨਾਂ 'ਚ ਉਂਗਲੀਆਂ ਪਾਣਾ, ਸੋ ਕਿਸੇ ਵੀ ਖਾਣ ਵਾਲੀ ਚੀਜ਼ ਨੂੰ ਖਾਣ ਤੋਂ ਪਹਿਲਾਂ ਸਮੈਲ ਕਰਨਾ, ਪੰਜਿਆਂ ਦੇ ਭਾਰ ਚੱਲਣਾ, ਟੋ ਵਾਕਿੰਗ ਕਰਨਾ, ਸੋ ਜ਼ਿਆਦਾ ਐਕਸਾਈਟਿਡ ਰਹਿਣਾ, ਟਿਕ ਕੇ ਨਾ ਬੈਠਣਾ, ਕਿਸੇ ਵੀ ਚੀਜ਼ ਦੇ ਨਾਲ ਫੈਸੀਨੇਟਿਡ ਹੋ ਜਾਣਾ, ਜਿਵੇਂ ਕਿਸੇ ਟੋਏ ਦੇ ਨਾਲ ਉਹਨੂੰ ਹਰ ਵੇਲੇ ਆਪਣੇ ਹੱਥ 'ਚ ਹੀ ਰੱਖਣਾ, ਸੋ ਕਿਸੇ ਪੈਨ ਪੈਨਸਲ ਨੂੰ ਆਪਣੇ ਹੱਥ 'ਚ ਰੱਖਣਾ, ਇੱਕੋ ਚੀਜ਼ ਨੂੰ ਰਿਪੀਟ ਕਰਦੇ ਰਹਿਣਾ, ਇੱਕੋ ਹੀ Song ਨੂੰ ਸੁਣਦੇ ਰਹਿਣਾ, ਸੋ ਮਤਲਬ ਖਿਡੌਣਿਆਂ ਨਾਲ ਖੇਲਣ ਦੀ ਬਜਾਏ ਉਹਨਾਂ ਨੂੰ ਲਾਈਨ 'ਚ ਲਗਾਉਂਦੇ ਰਹਿਣਾ, ਬੱਚਿਆਂ ਦੇ ਨਾਲ ਘੁਲਣਾ ਮਿਲਣਾ ਨਹੀਂ, ਖੁਦ ਨੂੰ ਮਾਰਨਾ, ਸਾਹਮਣੇ ਵਾਲੇ ਨੂੰ ਮਾਰਨਾ, ਜ਼ਿਆਦਾ ਜ਼ਿੱਦੀ ਰਹਿਣਾ, ਸਮਥਿੰਗ ਇਸ ਤਰੀਕੇ ਦੇ ਅਗਰ ਕੋਈ ਬੱਚਾ ਬਿਹੇਵ ਕਰ ਰਿਹਾ ਤੇ ਉਹਨੂੰ ਡਿਲੇ ਨਾ ਕਰੋ। ਉਹਨੂੰ ਇਹ ਨਾ ਕਹੋ ਕਿ ਕੋਈ ਬੱਚਾ ਲੇਟ ਹੀ ਬੋਲਿਆ ਸੀ ਜੀ, ਜਾਂ ਬੱਚੇ ਘੁਲਦੇ, ਕਈ ਬੱਚੇ ਆਪਣੇ ਆਪ 'ਚ ਹੀ ਰਹਿੰਦੇ ਨੇ, ਬਾਅਦ ਵਿੱਚ ਘੁਲਦੇ ਮਿਲਦੇ ਨੇ। ਸੋ ਮਤਲਬ ਇਸ ਤਰੀਕੇ ਦੀ ਚੀਜ਼ੇਂ, ਰੂਮਰਸ ਨੂੰ ਨਾ ਮੰਨੋ। ਅਗਰ ਇਸ ਤਰ੍ਹਾਂ ਦਾ ਕੋਈ ਵੀ ਸਿੰਪਟਮਸ ਲੱਗਦਾ ਤੇ ਇਮੀਡੀਏਟਲੀ ਕਿਸੇ ਪੀਡੀਆਟ੍ਰੀਸ਼ੀਅਨ ਦੇ ਨਾਲ ਜਾਂ ਕਿਸੇ ਪ੍ਰੋਫੈਸ਼ਨਲ ਦੇ ਨਾਲ ਕੰਟੈਕਟ ਕਰੋ, ਕਿਉਂਕਿ ਸਮੇਂ ਰਹਿੰਦੇ ਅਗਰ ਇਹਦਾ ਡਾਇਗਨੋਜ਼ ਹੋ ਜਾਏਗਾ ਤੇ ਤੁਸੀਂ ਇਸ ਬੱਚੇ ਨੂੰ ਬਹੁਤ ਬਿਹਤਰ ਕਰ ਸਕਦੇ ਹੋ। ਸੋ ਅਗਰ ਉਹਦਾ ਸਮੇਂ ਨਿਕਲ ਜਾਏਗਾ ਤਾਂ ਉਸ ਤੋਂ ਬਾਅਦ ਤੁਸੀਂ ਜੋ ਮਰਜ਼ੀ ਕਰ ਲਓ, ਫਿਰ ਤੁਸੀਂ ਉਹਨੂੰ ਫੜ ਨਹੀਂ ਸਕਦੇ,
ਫਿਰ ਉਹ ਰਲ ਨਹੀਂ ਸਕਦਾ ਫਿਰ ਬਾਕੀਆਂ ਦੇ ਨਾਲ। ਬੈਦ ਸਾਹਿਬ, ਤੁਸੀਂ ਤੁਸੀਂ ਸਮਾਂ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਕਿਉਂਕਿ ਫਿਰ ਉਹ ਬਹੁਤ ਪਿੱਛੇ ਰਹਿੰਦਾ ਜਾਏਗਾ।
ਤਾਂ ਇਹ ਮੈਨੂੰ ਲੱਗਦਾ ਕਿ ਇੰਟਰਵਿਊ ਹਰ ਮਾਪਿਓ ਨੂੰ ਦੇਖਣੀ ਚਾਹੀਦੀ ਹੈ ਜਿਨ੍ਹਾਂ ਦੇ ਬੱਚੇ ਛੋਟੇ ਨੇ, ਕਿਉਂਕਿ ਇਹ ਚੀਜ਼ਾਂ ਹੋ ਜਾਣੀਆਂ ਕੋਈ ਵੱਡੀ ਗੱਲ ਨਹੀਂ ਗੀ ਤੇ ਆਪਣੇ ਆਪ ਦੇ ਵਿੱਚ ਕਮੀਆਂ ਵੀ ਨਾ ਸਮਝਿਓ। ਪਰ ਜੇ ਇਹ ਹੋ ਗਿਆ ਤਾਂ ਤੁਹਾਨੂੰ ਅੱਜ ਇਸ ਚੀਜ਼ ਦਾ ਹੱਲ ਵੀ ਦੱਸਤਾ, ਬੱਚੇ ਠੀਕ ਹੋ ਸਕਦੇ ਨੇ, ਬਸ ਤੁਹਾਨੂੰ ਥੋੜ੍ਹੀ ਜੀ ਨੌਲੇਜ ਅਤੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi.